ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, YOUNG FARMER channel ਤੇ ਇਸ ਨਵੀਂ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ beetal ਨਸਲ ਬਾਰੇ ਗੱਲਬਾਤ ਕਰਾਂਗੇ ਤੇ ਆਪਾਂ ਇਸ ਵਕਤ ਖੜੇ ਆ ਮੁਰਾਦਵਾਲਾ ਭੋਮਗੜ੍ਹ ਪਿੰਡ ਬਾਈ ਸ਼ੇਰ ਸਿੰਘ ਕੋਲ। ਬਾਈ ਹੋਰਾਂ ਨੇ ਸੈਦੋਕੇ ਬਲੱਡ ਲਾਈਨ ਤੇ ਕੰਮ ਕੀਤਾ ਹੈਗਾ, ਕਾਫੀ ਸਾਲ ਹੋ ਗਏ ਇਹਨਾਂ ਨੂੰ। ਤੇ ਆਪਣੇ ਨਾਲ ਵੀਡੀਓ ਦੇ ਵਿੱਚ ਬਾਈ ਸ਼ੇਰ ਸਿੰਘ ਖੜੇ ਆ, ਬਾਈ ਗੁਰਜੀਤ ਸਿੰਘ ਤੇ ਬਾਈ ਜਗਦੀਸ਼ ਅਤੇ ਬਾਈ ਸ਼ੇਰ ਸਿੰਘ ਦੀ ਬੇਟੀ ਪ੍ਰਿਆ। ਸਾਰਿਆਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਸ਼ੇਰ ਸਿੰਘ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਜੀ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਜੀ ਆਇਆਂ ਨੂੰ ਤੁਹਾਨੂੰ ਜੀ।
ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ ਹਨਾ। ਤੇ ਆਪਣੀਆਂ ਵੀਡੀਓ ਨੂੰ ਬਾਈ ਲੋਕ ਬਹੁਤ ਪਿਆਰ ਦੇ ਰਹੇ ਆ, ਤੁਹਾਡੇ ਜਾਨਵਰ ਬਹੁਤ ਸੋਹਣੇ ਆ ਹਨਾ।
ਜੀ ਜੀ ਬਾਈ। ਹਾਂਜੀ ਹਾਂਜੀ। ਜੀ ਜੀ ਜੀ, ਬਹੁਤ।
ਆਪਣੇ ਨਾ ਬਾਈ ਅੱਜ ਕੱਲ੍ਹ ਜਿਵੇਂ beetal ਬਰੀਡ ਤੇ ਜਿਹੜੇ ਵੀ ਬੰਦੇ ਕੰਮ ਕਰ ਰਹੇ ਆ ਜਾਂ ਕਰਕੇ ਛੱਡ ਚੁੱਕੇ ਆ, ਬਹੁਤ ਲੋਕ ਕਹਿ ਦਿੰਦੇ ਆ ਕਿ beetal ਜਿਹੜੀ ਬੱਕਰੀ ਹੈਗੀ ਆ ਇਹ ਟਾਈਮ ਬਹੁਤ ਲੈਂਦੀ ਆ, ਤਿਆਰ ਨਹੀਂ ਹੁੰਦੀ, ਸਮਾਂ ਬਹੁਤ ਲੱਗਦਾ, ਸੂੰਦੀ ਨਹੀਂ ਛੇਤੀ।
ਹਾਂਜੀ ਹਾਂਜੀ ਹਾਂਜੀ
ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਨੂੰ ਮੋਟੀਵੇਸ਼ਨ ਦੇਣੀ ਹੈਗੀ ਆ, ਕਿਉਂਕਿ ਤੁਸੀਂ ਇੰਨੇ ਸਾਲਾਂ ਤੋਂ ਬਰੀਡ ਤੇ ਕੰਮ ਕਰ ਰਹੇ ਹੋ। ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜੀ ਬਰੀਡ ਹੈਗੀ ਆ ਉਹ ਤੁਸੀਂ ਕਿਵੇਂ ਤਿਆਰ ਕੀਤੀ ਹੈ, ਕਿੰਨੀ ਕੁ ਮਿਹਨਤ ਲੱਗੀ ਹੈ?
ਹਾਂਜੀ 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 ਹਾਂਜੀ। ਬਾਈ ਜੀ ਦੇਖੋ, ਆਪਾਂ ਨੂੰ ਟਾਈਮ ਵੀ ਦੇਣਾ ਪੈਂਦਾ ਜਾਨਵਰਾਂ ਤੇ।
ਹਾਂਜੀ
ਜੇ ਆਪਾਂ ਬਰੀਡ ਤਿਆਰ ਕਰਦੇ ਹਾਂ ਜੀ, ਚੰਗੀ ਬਰੀਡ ਹੋਵੇ, ਉਸ ਦੇ ਬਾਅਦ ਜੇ ਆਪਾਂ ਉਹਨੂੰ ਚੰਗਾ ਟਾਈਮ ਦਿੰਦੇ ਹਾਂ, ਕੁਝ ਖਰਚਾ ਵੀ ਲਾਉਣਾ ਪੈਂਦਾ ਜੀ, ਉਹਦੇ ਬਾਅਦ ਹੀ ਬਰੀਡ ਤਿਆਰ ਹੁੰਦੀ ਹੈ ਜੀ।
ਜੀ ਬਾਈ। ਹਾਂਜੀ,
ਬਰੀਡ ਗੱਲਾਂ ਨਾਲ ਨਹੀਂ ਤਿਆਰ ਹੁੰਦੀ।
ਸਹੀ ਹੈ ਜੀ।
ਲੋਕੀ ਕਹਿ ਦਿੰਦੇ ਵੀ ਇੱਕ ਮਿੰਟ 'ਚ ਬਰੀਡ ਤਿਆਰ ਕਰ ਲਈਏ। ਦੇਖੋ, ਵੱਡੇ ਵੱਡੇ ਸੁਪਨੇ ਲੈਣ ਦਾ ਕੋਈ ਵੱਡੀ ਗੱਲ ਨਹੀਂ, ਮਤਲਬ ਫਾਇਦਾ ਨਹੀਂ ਕੋਈ।
ਪੈਸੇ ਨਾਲ ਬਰੀਡ ਤਿਆਰ ਹੋ ਜਾਂਦੀ ਹੈ ਜੀ, ਜੇ ਆਪਣੇ ਕੋਲ ਲੱਖਾਂ ਰੁਪਈਆ ਆਪਾਂ ਬੱਕਰੀਆਂ ਖਰੀਦ ਲਈਏ?
ਨਾ ਜੀ, ਇਕੱਲੇ ਪੈਸੇ ਨਹੀਂ ਕੰਮ ਕਰਦੇ, ਕਿਸਮਤ ਵੀ ਕੰਮ ਕਰਨੀ ਚਾਹੀਦੀ ਹੈ ਬੰਦੇ ਦੀ, ਕਰਮ ਵੀ ਕੰਮ ਕਰਦੇ ਆ, ਕਰਮ ਪ੍ਰਧਾਨ ਹੋਣ ਜੀ।
ਹਾਂਜੀ
ਤੇ ਕੁਛ ਜੇ ਚੰਗੇ ਬੰਦਿਆਂ ਦੇ ਵਾਹ, ਜਿਵੇਂ ਮੈਂ ਬਾਈ ਪੰਮਾ ਜੀ ਦੇ ਵਾਹ ਪੈ ਗਿਆ ਜੀ, ਮੇਰੇ ਉਸਤਾਦ ਜੀ ਨੇ, ਚੰਗੇ ਬੰਦਿਆਂ ਦੇ ਜੇ ਆਪਾਂ ਪੇਟੇ ਪੈਂਦੇ ਆ ਜੀ, ਉਹੀ ਬੰਦੇ ਤਾਰਦੇ ਜੀ ਚੰਗੀ ਬਰੀਡ ਦੇ ਵਿੱਚ।
ਹਾਂਜੀ। ਹੂੰ। ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਜੀ, ਤੁਹਾਡੇ ਨਾਲ ਠੱਗੀਆਂ ਠੁੱਗੀਆਂ ਵੱਜੀਆਂ ਸੀ ਕਿ ਸਿੱਧਾ ਹੀ ਤੁਹਾਡੇ ਕੰਮ ਸਿੱਧ?
ਵੱਜੀਆਂ ਸ਼ੁਰੂ ਸ਼ੁਰੂ 'ਚ ਹਰ ਬੰਦੇ ਨਾਲ ਨਵੇਂ ਨਾਲ ਹੁੰਦੀ ਹੈ ਜੀ, ਠੱਗੀਆਂ ਵੱਜੀਆਂ, ਹੈ ਨਾ ਜੀ।
ਹਾਂਜੀ
ਪਰ ਨਹੀਂ, ਆਪਣਾ ਵੈਸੇ ਠੀਕ ਰਿਹਾ, ਕਈ ਭਰਾਵਾਂ ਨੇ ਆਪਾਂ ਨੂੰ ਚੰਗੇ ਜਾਨਵਰ ਦਿੱਤੇ।
ਠੀਕ।
ਉਹਦੇ ਬਾਅਦ ਬਾਈ ਜੀ ਨੇ ਆਪਣਾ ਪ- ਲੜ ਫੜਿਆ ਜੀ, ਬਸ ਆਪਾਂ ਨੂੰ ਇਕੱਲੇ ਬਾਈ ਜੀ ਤਾਰ ਗਏ।
ਹਾਂਜੀ ਬਾਈ, ਜਿਵੇਂ ਤੁਸੀਂ ਗੱਲ ਕੀਤੀ ਵੀ ਖਰਚਾ ਖਾਂਦੀਆਂ ਬੱਕਰੀਆਂ, ਚਲੋ ਆਪਾਂ ਖਰਚਾ ਵੀ ਕਰਦੇ ਆ, ਨਸਲ ਵੀ ਵਧੀਆ ਰੱਖਦੇ ਆ, ਜਦੋਂ ਖਰਚਾ ਕਰਕੇ ਫਿਰ ਜਾਨਵਰ ਤਿਆਰ ਹੁੰਦੇ ਆ, ਇਹ ਮੁੱਲ ਮੋੜਦੇ ਆ ਆਪਦੇ ਖਰਚੇ ਦਾ ਜੀ?
ਜੀ ਜੀ। ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਠੀਕ ਹੈ ਬਾਈ।
ਹਾਂਜੀ ਹਾਂਜੀ
ਆਪਾਂ ਹੁਣ ਬੱਕਰੀਆਂ ਦਿਖਾਈਏ ਜਿਹੜੀਆਂ ਤੁਸੀਂ ਦਿਖਾ ਰਹੇ ਹੋ, ਤੁਹਾਡੇ ਹੱਥਾਂ 'ਚ ਬੱਕਰੀਆਂ ਨੇ ਹਨਾ, ਤਾਂ ਇਹਨਾਂ ਬਾਰੇ ਥੋੜਾ ਡਿਟੇਲ ਨਾਲ ਦੱਸਿਓ ਜੀ, ਕਿਵੇਂ ਅੱਗੇ ਦੀ ਅੱਗੇ ਇਹਨਾਂ ਤੋਂ ਪੀੜ੍ਹੀਆਂ ਤਿਆਰ ਕੀਤੀਆਂ ਤੁਸੀਂ।
ਹਾਂ ਹਾਂਜੀ ਹਾਂਜੀ। ਇਹ ਬਾਈ ਜੀ ਪੰਦਰਾਂ ਸੋਲਾਂ ਸਾਲ ਦੀ ਹੋ ਗਈ ਜੀ ਇਹ ਵਾਲੀ।
ਜਿਹੜੀ ਇਹ ਸ਼ੇਰੀ ਬੱਕਰੀ ਹੈ ਜੀ।
ਜੀ ਜੀ, ਇਹਦੇ ਮੂੰਹ 'ਚ ਇੱਕ ਦੰਦ ਵੀ ਹੈ ਨਹੀਂ, ਇਹਨੂੰ ਤਿੰਨ ਸਾਲ ਦੋ ਸਾਲ ਤੋਂ ਵੱਧ ਹੋ ਗਏ। ਆਹ ਦੇਖ ਲਓ ਜੀ।
ਲਓ ਜੀ ਦੇਖੋ, ਇੱਕ ਵੀ ਦੰਦ ਨਹੀਂ ਗਾ ਹਨਾ। ਇੱਕ ਮਿੰਟ ਦਿਖਾਇਓ ਦੁਬਾਰਾ ਜੀ।
ਹਾਂਜੀ, ਤੇ
ਆਹ ਦੇਖੋ ਬਈ, ਦੰਦ ਸਾਰੇ ਡਿੱਗ ਚੁੱਕੇ ਆ।
ਹਾਂਜੀ ਹਾਂਜੀ, ਤੇ ਦੋ ਸਾਲਾਂ ਤੋਂ ਖਾਲੀ ਰੱਖੀ ਹੋਈ ਹੈ, ਦੋ ਢਾਈ ਸਾਲਾਂ ਤੋਂ।
ਹਾਂਜੀ।
ਤੇ ਆਪਾਂ ਕੋਈ ਇਹਦਾ ਬੱਚਾ ਨਹੀਂ ਹੁਣ ਲੈਣਾ ਜੀ।
ਠੀਕ ਹੈ ਬਾਈ।
ਇਹਨੇ ਬਹੁਤ ਕੁਝ, ਆਹ ਪੱਠਾਂ ਇਹਨੇ ਦਿੱਤੀਆਂ ਜੀ, ਆਹ ਦੇਖ ਲਓ ਜੀ।
ਇਹ ਪੱਠ ਸ਼ੇਰੀ ਇਸੇ ਬੱਕਰੀ ਦੀ ਹੈ ਜੀ?
ਜੀ ਜੀ, ਇਹਨੇ ਸੰਤਾਲੀ ਇੰਚ ਦੋ ਦੰਦ ਬੱਚਾ ਤਿਆਰ ਕਰਿਆ ਪੱਠ ਨੇ।
ਅੱਛਾ ਜੀ।
ਹਾਂਜੀ ਹਾਂਜੀ। ਤੇ
ਇਹਦੇ ਤੋਂ ਕਿੰਨੇ ਸੂਏ ਆ ਗਏ ਤੁਹਾਡੇ ਕੋਲ ਜੀ?
ਇਹ ਤਾਂ ਦੋ ਸੂਏ ਹੋ ਗਏ।
ਦੋ ਸੂਏ ਸੂਈ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੰਦਾਂ ਤੇ ਹੈ ਜੀ ਹੁਣ?
ਇਹ ਮੇਰੇ ਖਿਆਲ ਛੇ ਹੋਣੀ ਹੈ ਜਾਂ ਅੱਠ ਹੋਣੀ ਹੈ, ਆਹ ਦੇਖ ਲਓ।
ਛੇ ਹੈ ਜੀ, ਛੇ ਦੰਦ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਛੇ ਦੰਦ ਤੋਂ ਦੋ ਸੂਏ ਲਏ ਆ ਤੁਸੀਂ।
ਮਾਰੀ ਮਾਰੀ ਕੰਪਿਊਟਰ। ਹਾਂਜੀ ਹਾਂਜੀ।
ਬਈ ਜਿਹੜੀ ਇਹ ਬੱਕਰੀ ਹੈਗੀ ਆ ਤੁਹਾਡੇ ਕੋਲ ਇੰਨੇ ਸੂਏ ਦੇ ਚੁੱਕੀ ਹੈ ਹਨਾ, ਇਹ ਫਿਰ ਤੁਸੀਂ ਕਿੱਥੋਂ ਲੈ ਕੇ ਆਏ?
ਹਾਂਜੀ ਹਾਂਜੀ।
ਬਾਈ ਪੰਮੇ ਦੇ ਘਰੋਂ ਆਈ ਜਿਹੜੀ ਉਹ ਬੱਕਰੀ ਹੈ?
ਜੀ ਜੀ, ਇਹ ਬਾਈ ਪੰਮਾ ਜੀ ਤੋਂ ਆਈ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਟਾਈਮ ਪਹਿਲੇ ਇਹ ਪੱਠਾਂ ਹੀ ਆਈਆਂ ਸੀ ਪਹਿਲਣ ਆਈ।
ਹਾਂਜੀ।
ਇੱਕ ਇਹ ਆਈ ਸੀ, ਇੱਕ ਡੱਬੇ ਰੰਗ ਦੀ ਬੱਕਰੀ ਬਹੁਤ ਚੰਗੀ ਸੀ ਜਿਹੜਾ ਪੰਜਾਹ ਇੰਚ ਬੱਚਾ ਕਰ ਗਈ।
ਹਾਂਜੀ।
ਹਾਂਜੀ, ਤੇ ਲੋਕ ਕਹਿੰਦੇ ਸਾਡਾ ਸਾਡੀ ਬਰੀਡ ਹੈ, ਤੇ ਉਹ ਆਪਣੇ ਘਰੋਂ ਗਿਆ ਸੀ ਬੱਚਾ ਜੀ।
ਅੱਛਾ ਜੀ।
ਤਾਂ ਕਰਦੀ ਹੈ ਹੁਣ ਪਤਾ ਨਹੀਂ ਕਿਉਂ ਝੂਠ 'ਚ ਕੀ ਆਮਦਨ ਕੀ ਰੱਖੀ ਹੈ, ਕੀ ਬਣਦਾ।
ਹੂੰ।
ਝੂਠ ਬੋਲਣ ਨਾਲ ਕੁਝ ਨਹੀਂ ਬਣਦਾ, ਐਵੇਂ ਕੋਈ ਫਾਇਦਾ ਨਹੀਂ। ਮੈਨੂੰ ਤਾਂ ਅਜੇ ਤੱਕ ਕੋਈ ਬੰਦਾ ਲੱਗਿਆ ਨਹੀਂ ਜਿਹੜਾ ਝੂਠ ਬੋਲ ਕੇ ਤਰ ਗਿਆ ਹੋਵੇ।
ਹਾਂਜੀ।
ਹਾਂਜੀ ਹਾਂਜੀ।
ਤੇ ਬਈ ਜਿਹੜੀ ਇਹ ਬੱਕਰੀ ਆ ਗਈ ਹੁਣ ਇਸ ਦੀ ਅੱਗੇ ਆ ਗਈ ਹਨਾ, ਇਹਦੇ ਬੱਚੇ ਹੈਗੇ ਆ ਹੁਣ ਆਪਣੇ ਕੋਲੇ ਜੀ ਇਸ ਸਮੇਂ ਕੋਈ?
ਹਾਂਜੀ ਹਾਂਜੀ। ਇਹਦੇ ਬੱਚੇ ਦੋ ਦਿੱਤੇ ਸੀ ਜੀ, ਮਹਾਰਾਸ਼ਟਰਾ ਲੈ ਗਏ ਜੀ, ਬਹੁਤ ਮਹਿੰਗੇ ਰੇਟ 'ਚ ਲੈ ਗਏ ਜੀ।
ਠੀਕ ਹੈ ਜੀ।
ਹੁਣ ਰੇਟ ਮੈਂ ਨਹੀਂ ਦੱਸਣਾ, ਉਹਨੂੰ ਜਚਿਆ ਉਹ ਲੈ ਗਿਆ ਜੀ, ਮੈਨੂੰ ਜਚਿਆ ਮੈਂ ਦੇ ਤੇ।
ਹਾਂਜੀ। ਠੀਕ ਹੈ ਬਾਈ।
ਬਹੁਤ ਮਹਿੰਗੇ ਰੇਟ 'ਚ ਬੱਚੇ ਗਏ।
ਇਹਨਾਂ ਦੀਆਂ ਬਈ ਅੱਗੇ ਹੋਰ ਵੀ ਪੀੜ੍ਹੀਆਂ ਦਿਖਾਓ ਸਾਨੂੰ ਹਨਾ, ਵੀਡੀਓ ਆਪਾਂ ਚੱਲਦੀ ਰੱਖਾਂਗੇ।
ਇੱਕ ਦੋ ਦੰਦ ਬੱਚਾ ਸੀ ਸੰਤਾਲੀ ਇੰਚ ਜੀ, ਜਿਹੜਾ ਹੈਗਾ ਆਪਣੇ ਕੋਲ ਹੀ, ਉਹ ਇਸੇ ਦਾ ਬੱਚਾ ਜੀ।
ਹਾਂਜੀ। ਉਹ ਇਸੇ ਦਾ ਬੱਚਾ ਜੀ।
ਜੀ ਜੀ ਜੀ।
ਨਾਲ ਆਪਾਂ ਸ਼ਾਰਟ ਚਲਾ ਦਿੰਨੇ ਆ ਦੋਸਤੋ, ਜਿਹੜਾ ਤੁਸੀਂ ਬੱਕਰਾ ਇਹ ਦੇਖ ਰਹੇ ਹੋ ਇਹ ਵੀ ਇਸੇ ਬੱਕਰੀ ਦਾ ਆ ਗਿਆ ਹਨਾ, ਸੰਤਾਲੀ ਇੰਚ ਦੇ ਵਿੱਚ।
ਹਾਂਜੀ ਹਾਂਜੀ। ਜੀ ਜੀ ਜੀ।
ਤੇ ਬਈ ਜਦੋਂ ਬੱਕਰੀਆਂ ਤੁਸੀਂ ਵੇਚਦੇ ਹੋ ਜਾਂ ਬੱਚੇ ਵੇਚਦੇ ਹੋ, ਲੋਕ ਤੁਹਾਡੇ ਤੋਂ ਲੈ ਕੇ ਜਾਂਦੇ ਆ, ਅਦਰ ਸਟੇਟਾਂ 'ਚ ਵੀ ਜਾਂਦਾ ਜਾਨਵਰ, ਪੰਜਾਬ 'ਚ ਵੀ ਹਨਾ, ਤਾਂ ਲੋਕ ਰੰਗ ਦੇਖਦੇ ਆ ਤੁਹਾਡੇ ਕੋਲੇ, ਅੱਖਾਂ ਦੇਖਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾ ਜੀ ਨਾ ਜੀ, ਪੁੱਛਦੇ ਨਹੀਂ, ਉਹ ਤਾਂ ਬੱਕਰੀਆਂ ਨੂੰ ਚੰਬੜ ਜਾਂਦੇ ਜੀ, ਰੰਗ ਉਹਨਾਂ ਨੇ ਕੀ ਦੇਖਣਾ ਵੀ ਆਹ ਬੱਕਰੀ ਸਾਨੂੰ ਦੇ ਦਿਓ, ਆਹ ਬੱਕਰੀ ਸਾਨੂੰ ਦੇ ਦਿਓ।
ਹਾਂਜੀ। ਠੀਕ ਹੈ ਜੀ।
ਤੇ ਬਸ ਉਹ ਕਹਿ ਦਿੰਦੇ ਆ ਵੀ ਬਾਈ ਜੀ ਨੂੰ ਪੁੱਛ ਲਓ, ਜਿਵੇਂ ਆਰਡਰ ਕਰਨਗੇ ਆਪਾਂ ਦੇ ਦਾਂਗੇ।
ਠੀਕ ਹੈ ਜੀ। ਹੋਰ ਵੀ ਦਿਖਾਇਓ ਜੀ ਪੱਠਾਂ ਫਿਰ ਆਪਣੀਆਂ।
ਬਾਈ ਪੰਮਾ।
ਬਾਈ ਵੀਡੀਓ ਨੂੰ ਸਕਿੱਪ ਨਾ ਕਰਿਓ, ਦੇਖਦੇ ਰਹੋ।
ਹਾਂਜੀ ਹਾਂਜੀ।
ਜਿਨ੍ਹਾਂ ਨੇ beetal ਨਸਲ ਤੇ ਕੰਮ ਕਰਨਾ, ਤੁਹਾਨੂੰ ਚੰਗੀਆਂ ਜਾਣਕਾਰੀਆਂ ਦੇਵਾਂਗੇ, ਚੰਗੇ ਜਾਨਵਰ ਦਿਖਾਵਾਂਗੇ ਹਨਾ।
ਹੁਣ ਤਾਂ ਮੈਨੂੰ
ਤੇ ਜੇ ਆਪਾਂ ਸਬਰ ਦੇ ਨਾਲ ਬਾਈ ਕੰਮ ਕਰਾਂਗੇ, ਨਸਲ ਵੀ ਤਿਆਰ ਹੁੰਦੀ ਆ ਤੇ ਨਾਮ ਵੀ ਬਣਦਾ।
ਇਹਨੂੰ ਇੱਕ ਵਾਰੀ ਛੱਡ ਦਿੰਦੇ ਹਾਂ। ਜੀ ਜੀ।
ਹਾਂਜੀ, ਇਹ ਪੱਠ ਬਾਰੇ ਦੱਸੋ ਜੀ।
ਆਹ ਪੱਟ ਦੇਖ ਲਓ ਜੀ, ਇਹ ਵੀ ਛੇ ਦੰਦ ਦਾ, ਪੰਤਾਲੀ ਇੰਚ ਹਾਈਟ ਕਰ ਗਈ।
ਹਾਂਜੀ ਬਾਈ। ਛੇ ਦੰਦ ਪੰਤਾਲੀ ਇੰਚ ਤੇ ਲੰਬਾਈ ਦੇਖੋ ਪੱਠ ਦੀ।
ਜੀ ਜੀ। ਤੇ ਉਹ ਪਹਿਲੇ ਵਾਲੀ ਵੀ ਪੰਤਾਲੀ ਸੀ।
ਹਾਂਜੀ।
ਹਾਂਜੀ, ਪੰਤਾਲੀ ਪਲੱਸ ਹੀ ਹੋਈ, ਹੁਣ ਤਾਂ ਮੈਂ ਮਿੰਤੀ ਨਹੀਂ ਕਰੀ ਬਾਕੀ।
ਇਹਦੀ ਮਾਂ ਵੀ ਤੁਹਾਡੇ ਕੋਲ ਹੀ ਹੈ ਜੀ?
ਹਾਂਜੀ ਹਾਂ, ਇਹਦੀ ਮਾਂ ਮੈਂ ਵੇਚਤੀ ਸੀ, ਮਹਾਰਾਸ਼ਟਰ ਲੈ ਗਏ ਸੀ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਇਹਦੇ ਤੋਂ ਕਿੰਨੇ ਸੂਏ ਆਏ ਆ ਜੀ ਆਪਣੇ?
ਇਹਨੇ ਇੱਕ ਸੂਆ ਦਿੱਤਾ ਜੀ।
ਇੱਕ ਸੂਆ ਦਿੱਤਾ ਜੀ।
ਜੀ ਜੀ, ਇਹਦੀ ਪੱਠ ਆਹ ਦੇਖੋ ਜੀ, ਇਹ ਚਾਲੀ ਇੰਚ, ਚਾਲੀ ਇੰਚ ਖੀਰੀ ਪੱਠ ਹੈ ਜੀ ਇਹ।
ਲਓ ਬਾਈ, ਇਹਦੀ ਪੱਠ ਦੇਖ ਲਓ ਤੁਸੀਂ ਹਨਾ, ਚਾਲੀ ਇੰਚ ਖੀਰੀ ਪੱਠ।
ਜੀ ਜੀ ਜੀ, ਫੀਤਾ ਲਾ ਕੇ ਚਾਲੀ ਇੰਚ ਖੀਰੀ ਹੈ ਜੀ।
ਲਓ ਬਾਈ,
ਦੰਦ ਵੀ ਦੇਖ ਸਕਦੇ ਹੋ ਤੁਸੀਂ, ਹੁਣ ਲੋਕੀ ਕਹਿ
ਜਿਨ੍ਹਾਂ ਨੇ ਬਾਈ ਜੀ ਬਰੀਡ ਤੇ ਕੰਮ ਕਰਨਾ ਨਾ, ਉਹਨਾਂ ਦੇ ਘਰੇ ਪੀੜ੍ਹੀਆਂ ਤਿਆਰ ਹੁੰਦੀਆਂ ਨੇ। ਆਹ ਦੇਖ ਲਓ ਚਾਲੀ ਇੰਚ ਖੀਰੀ ਪੱਠ ਹੈ ਜੀ, ਬਿਲਕੁਲ।
ਤੇ ਸਾਢੇ ਤਰਤਾਲੀ ਇਹਦਾ ਭਰਾ ਵੀ ਹੈਗਾ ਜੀ ਖੀਰਾ।
ਅੱਛਾ ਜੀ, ਜਿਹੜਾ ਲੋਹਾ ਬੱਕਰਾ ਆਪਣੇ ਕੋਲੇ, ਉਹ ਵੀ ਇਸੇ ਬੱਕਰੀ ਦਾ ਹੈ।
ਹਾਂਜੀ ਹਾਂਜੀ, ਲੋਹੇ ਲੋਹੇ ਰੰਗ ਦਾ ਬੱਚਾ ਜੀ। ਜੀ ਜੀ, ਐਸੇ ਬੱਕਰੀ ਦਾ ਬੱਚਾ
ਲਓ ਬਈ ਦੇਖੋ ਹਨਾ, ਬਾਈ ਸ਼ੇਰ ਸਿੰਘ ਨੇ ਬਹੁਤ ਹੀ ਤਰੀਕੇ ਦੇ ਨਾਲ, ਬਹੁਤ ਮਿਹਨਤ ਨਾਲ ਬਰੀਡ ਤੇ ਕੰਮ ਕੀਤਾ ਹਨਾ, ਤਾਂ ਉਹਦਾ ਰਿਜ਼ਲਟ ਵੀ ਤੁਸੀਂ ਦੇਖ ਰਹੇ ਹੋ।
ਜੀ।
ਆਮ ਬੱਕਰਿਆਂ ਦੇ ਵੀ ਇਹੋ ਜਿਹੇ ਹੱਡ ਨਹੀਂ ਹੁੰਦੇ ਜਿਹੋ ਜਿਹੀਆਂ ਬਾਈ ਕੋਲੇ ਪੱਠਾਂ ਤਿਆਰ ਆ। ਬਾਈ ਕਿੰਨੇ ਦੰਦ ਤੇ ਕ੍ਰਾਸ ਕਰਾਉਣੇ ਹੋ ਪੱਠ?
ਬਾਈ ਜੀ ਚਾਰ ਤੋਂ ਪਲੱਸ ਹੁੰਦੀ ਹੈ, ਛੇ ਤੇ ਜਾਂ ਚਾਰ ਤੇ।
ਹਾਂਜੀ
ਬਾਕੀ ਬਾਈ ਜੀ ਤੁਸੀਂ ਕਹਿੰਦੇ ਹੋ ਮਿਹਨਤ ਕਰੀਏ, ਮਿਹਨਤ ਆਪਾਂ ਕੀ ਕਰੀਏ, ਬਾਈ ਜੀ ਨੇ ਕਰਵਾਈ ਆਪਾਂ ਨੂੰ ਮਿਹਨਤ। ਬਾਈ ਪੰਮਾ ਜੀ ਨੇ, ਹਾਂਜੀ ਹਾਂਜੀ, ਬਾਈ ਪੰਮਾ ਜੀ ਨੇ ਆਪਣੇ ਤੋਂ ਮਿਹਨਤ ਕਰਵਾਈ ਹੈ ਤੇ ਆਪਾਂ ਜਿਵੇਂ ਉਹਨਾਂ ਨੇ ਕਹਿ ਤਾ ਆਪਾਂ ਖਰੇ ਉਤਰੇ ਜੀ ਉਹਨਾਂ ਤੇ।
ਬਾਈ ਪੰਮਾ ਸੈਦੋਕੇ ਹਨਾ। ਠੀਕ ਹੈ ਜੀ।
ਹਾਂਜੀ ਬਾਈ ਜੀ।
ਇੱਕੋ ਇੱਕ ਚੇਲਾ ਦੇਖਿਆ ਜਿਹੜਾ ਆਪਦੇ ਉਸਤਾਦ ਨੂੰ ਹਰ ਗੱਲ ਦੇ ਵਿੱਚ ਅੱਗੇ ਰੱਖਦਾ। ਬਾਈ ਨੇ ਆਹ ਦੇਖ ਲਓ ਫੋਟੋਆਂ ਵੀ ਫਰੇਮ ਕਰਾ ਕੇ ਲਾਈਆਂ, ਤੇ ਇਹ ਬਾਈ ਫੋਟੋ ਆ ਜਿਹੜੀ ਆਪਣੇ ਕੈਮਰੇ ਤੇ ਹੋਈ ਸੀਗੀ ਬਾਈ ਪੰਮਾ ਸੈਦੋਕੇ ਦੀਆਂ। ਪਿੱਛੇ ਵੀ ਬਾਈ ਨੇ ਬਹੁਤ ਫੋਟੋਆਂ ਲਾਈਆਂ ਹਨਾ। ਤੇ ਬਾਈ ਤੁਹਾਨੂੰ ਬਾਈ ਪੰਮਾ ਕਹਿੰਦਾ ਨੀਗਾ ਵੀ ਬਾਈ ਯਾਰ ਤੂੰ ਇੰਨਾ ਮੇਰਾ ਨਾਂ ਨਾ ਲਿਆ ਕਰ ਹਨਾ?
ਹਾਂਜੀ ਹਾਂਜੀ। ਹੈ ਨਹੀਂ ਬਾਈ, ਉਹਨਾਂ ਬਿਨਾਂ ਤਾਂ ਗਤੀ ਹੈ ਨਹੀਂ ਜੀ, ਨਾ ਲਏ ਨਾ ਲਏ ਤਾਂ ਤਾਂ ਕੋਈ ਹੈ ਹੀ ਨਹੀਂ।
ਕਹਿੰਦੇ ਹੋਣਗੇ ਬਾਈ ਕਿ ਨਹੀਂ ਕਹਿੰਦੇ ਜੀ?
ਇਹ ਤਾਂ ਪਤਾ ਕੀ, ਇਹ ਨਾਂ ਲੈਣਾ ਨਹੀਂ ਪੈਂਦਾ ਜੀ, ਇਹ ਤਾਂ ਆਤਮਾ ਦੇ ਅੰਦਰੋਂ ਨਾ, ਆਪਦੇ ਅੰਦਰੋਂ ਇਹ ਅੰਦਰੋਂ ਆਵਾਜ਼ਾਂ ਨਿਕਲਦੀਆਂ।
ਠੀਕ ਹੈ ਬਾਈ। ਹਾਂਜੀ ਠੀਕ ਹੈ ਬਾਈ।
ਹਾਂ, ਜਿਹੜੇ ਬੰਦੇ ਨੇ ਭਲਾ ਕਰਿਆ ਵੀ ਜਿਹੜੇ ਆਪਾਂ ਨੂੰ ਇੱਥੋਂ ਤੱਕ ਲੈ ਕੇ ਗਏ ਆ, ਉਹ ਇਹ ਅੰਦਰੋਂ ਆਵਾਜ਼ਾਂ ਨਿਕਲਦੀਆਂ।
ਹਾਂਜੀ। ਹੂੰ।
ਨਾਂ ਲੈਣ ਨਾਲ ਤਾਂ ਬੰਦਾ ਰੱਬ ਦਾ ਨਹੀਂ ਨਾਂ ਲੈ ਸਕਦਾ ਜੀ ਇੰਨੀ ਵਾਰੀ, ਜਿੰਨੀ ਵਾਰੀ ਆਪਾਂ ਬਾਈ ਜੀ ਬਾਈ ਜੀ ਕਹਿ ਕੇ।
ਹਾਂਜੀ
ਹਰ ਬੰਦਾ ਮੈਨੂੰ ਇਹੀ ਗੱਲ ਕਹਿੰਦਾ ਜੀ, ਔਖਾ ਲੈਣਾ, ਪਰ ਇਹ ਅੰਦਰੋਂ ਆਵਾਜ਼ਾਂ ਨਿਕਲਦੀਆਂ, ਇਹ ਕੁਦਰਤੀ ਦੇਣ ਹੈ।
ਹਾਂਜੀ ਬਾਈ ਹੋਰ ਵੀ ਮੰਗਾ ਲਓ ਪੱਠਾ ਨਾ, ਆਪਾਂ ਦਿਖਾ ਦਈਏ।
ਜੀ ਜੀ ਜੀ।
ਤੇ ਬਾਈ ਗੁਰਜੀਤ, ਆਪਾਂ ਵੀ ਇੰਨੇ ਸਾਲ ਹੋ ਗਏ ਬੱਕਰੀਆਂ, ਤੁਸੀਂ ਵੀ ਕੰਮ ਕਰੀ ਜਾਂਦੇ ਹੋ beetal ਤੇ ਹਨਾ, ਤੇ ਕੀ ਕਹਿਣਾ ਚਾਹੋਗੇ ਬਾਈ ਬਾਈ ਦੇ ਸ਼ੌਂਕ ਬਾਰੇ?
ਹਾਂਜੀ। ਹੂੰ। ਬਈ ਬਾਈ ਨੂੰ ਬਾਈ ਦਾ ਆਪਾਂ ਪਹਿਲਾਂ ਵੀ ਧੰਨਵਾਦ ਹੀ ਕਰਿਆ ਸੀ ਤੇ ਅੱਜ ਵੀ ਬਾਈ ਦਾ ਧੰਨਵਾਦ ਕਰਦੇ ਹਾਂ ਹਨਾ, ਵੀ ਬਹੁਤ ਸੋਹਣਾ ਸ਼ੌਂਕ ਪਾਲਿਆ ਬਾਈ ਨੇ।
ਹਾਂਜੀ। ਹੂੰ।
ਵੀ ਉੱਥੋਂ ਲਿਆ ਕੇ ਅੱਗੇ ਵੀ ਪਹਿਲਾਂ ਵੀ ਆਪਾਂ ਵੀਡੀਓ 'ਚ ਕਿਹਾ ਸੀਗਾ ਵੀ ਕਿੱਥੋਂ ਲਿਆ ਕੇ ਉਹ ਪਰਲੀ ਸਾਈਡ ਤੋਂ ਪੰਜਾਬ ਦੀ ਤੋਂ ਤੇ ਇੱਧਰਲੇ ਪਾਕਿਸਤਾਨ ਵਾਲੇ ਪਾਸੇ ਬਾਰਡਰ 'ਤੇ ਲਿਆ ਕੇ ਠੱਲ ਲਈ ਨਸਲ, ਤੇ ਇੰਨਾ ਦਿਲ ਲਾ ਕੇ ਸਾਂਭੀ ਆ।
ਹਾਂਜੀ
ਤੇ ਆਹ ਤੁਹਾਡੇ ਸਾਹਮਣੇ ਆ ਬਾਈ ਦੀ ਸੰਭਾਲ, ਪੰਤਾਲੀ ਪੰਤਾਲੀ ਛਿਆਲੀ ਛਿਆਲੀ ਇੰਚ ਦੀਆਂ ਬੱਕਰੀਆਂ, ਜਿਹੜੀਆਂ ਬੱਕਰੇ ਵੀ ਇਕਿਆਲੀ ਬਿਆਲੀ 'ਤੇ ਰਹਿ ਜਾਂਦੇ ਹੁੰਦੇ ਆ ਆਮ ਹਨਾ, ਤੇ ਆਹ ਛਿਆਲੀ ਸੰਤਾਲੀ ਤੱਕ ਬੱਕਰੀਆਂ ਕਰੀ ਬੈਠੇ ਬਾਈ।
ਹਾਂਜੀ। ਰਹਿ ਜਾਂਦੇ। ਹੂੰ। ਹਾਂਜੀ
ਦੂਜੇ ਨੰਬਰ 'ਤੇ ਬਾਈ ਨੇ ਜਿਹੜਾ ਮੁੱਢ ਆ ਉਹ ਸਾਂਭਿਆ ਹੋਇਆ ਹਜੇ ਤੱਕ। ਆਹ ਜਿਹੜੀ ਮੇਰੇ ਕੋਲ ਖੜੀ ਹੈ ਬੱਕਰੀ, ਇਹ ਬਾਈ ਦਾ ਮੁੱਢ ਆ ਹਨਾ, ਤੇ
ਹਾਂਜੀ ਹਾਂਜੀ। ਹੂੰ
ਹਾਂਜੀ ਹਾਂਜੀ
ਦੰਦ ਵੀ ਹੈ ਨਹੀਂ ਕੋਈ ਮੂੰਹ ਦੇ ਵਿੱਚ। ਤੇ ਨਹੀਂ ਅਗਲਾ ਆਖਦਾ ਚੱਲ ਯਾਰ ਦੰਦ ਹੈ ਨਹੀਂ ਤੇ ਇਹਨੇ ਕਿਹੜਾ ਹੁਣ ਸੂਣਾ, ਬੱਚੇ ਦੇਣੇ ਆ, ਤੇ ਇਹਨੂੰ ਆਪਾਂ ਦੇ ਦਿਓ ਝਟਕਈ ਨੂੰ, ਚਾਰ ਰੁਪਈਏ ਵੱਟਾਂਗੇ।
ਹਾਂਜੀ
ਤੇ
ਹੂੰ।
ਹਾਂਜੀ
ਬਾਈ ਨੇ ਜਿਵੇਂ ਆਪਾਂ ਆਪਦੇ ਆਪ ਬਜ਼ੁਰਗਾਂ ਨੂੰ ਸਾਂਭਦੇ ਹਾਂ ਉਵੇਂ ਸੰਭਾਈ ਹੋ ਰਹੀ ਆ। ਖਾਲੀ ਖੜੀ ਬੱਕਰੀ ਦੀ ਪੂਰੀ ਫੁੱਲ ਸੇਵਾ, ਦੰਦ ਵੀ ਹੈ ਨਹੀਂ ਮੂੰਹ ਦੇ ਵਿੱਚ, ਤੇ ਜਿਹੜਾ ਮੰਨ ਲਓ ਤੁਸੀਂ ਵੀ ਨੀਰਾ ਪਾਉਣਾ ਉਹ ਵੀ ਨਹੀਂ ਬੱਕਰੀ ਤੋਂ ਚੱਬੀ ਦਾ ਸਹੀ। ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਵੀ ਕਿਵੇਂ ਕਿਸੇ ਪਾਸਿਓਂ ਖੁੰਝੀ ਨਹੀਂ ਬੱਕਰੀ ਹਨਾ, ਤੇ ਕਿੰਨੀ ਕੁ ਇਹਦੀ ਸੇਵਾ ਹੋਊਗੀ, ਕਿੰਨਾ ਕੁ ਇਹਨੂੰ ਚੂਰੀਆਂ ਕੁੱਟ ਕੇ ਘਿਓ ਦੇ ਵਿੱਚ ਪਾਉਂਦੇ ਹੋਣਗੇ।
ਹਾਂਜੀ। ਲੱਸੀ ਨਹੀਂ ਕਿਸੇ ਪਾਸੇ। ਹਾਂ। ਹਾਂਜੀ। ਹੂੰ।
ਹਨਾ ਵੀ ਆਪਾਂ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਇੱਕ ਇੱਕ ਗੱਲ ਦਾ ਜਵਾਬ ਮਿਲ ਗਿਆ ਜਦੋਂ ਆਪਾਂ ਪੁੱਛਦੇ ਹੁੰਦੇ, ਬਾਈ ਨੂੰ ਵੀ ਸਵਾਲ ਕੀਤਾ ਵੀ ਜਾਨਵਰ ਤਿਆਰ ਹੋਣ ਪਿੱਛੇ ਬਰੀਡ ਦਾ ਰੋਲ ਆ ਕਿ ਖੁਰਾਕ ਦਾ।
ਹਾਂ
ਜਿਵੇਂ ਤੁਸੀਂ ਵੀ ਬੱਕਰੇ ਤਿਆਰ ਕਰਦੇ ਹੋ, ਤੁਹਾਡੇ ਜਿੰਨੀ ਸੇਵਾ ਵੀ ਨਹੀਂ ਕੋਈ ਕਰ ਸਕਦਾ, ਪਰ ਨਸਲ ਆ ਜਿਹੜੀ ਹਨਾ, ਉਹ ਘੱਟ ਖੁਰਾਕ ਤੇ ਵੀ ਆਪਦੇ ਆਪ ਨੂੰ ਦਿਖਾ।
ਬਿਲਕੁਲ, ਹਾਂਜੀ। ਨਸਲ ਤਾਂ ਫਿਰ ਆਪਣੇ ਸਾਹਮਣੇ ਬੋਲੀ ਜਾਂਦੀ ਹੈ ਬਾਈ, ਆਪਾਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਗੀ।
ਹਾਂਜੀ ਹਾਂ,
ਖੁਰਾਕਾਂ ਤਾਂ ਆਪਾਂ ਦੁੱਗਣੀਆਂ ਪਾ ਦੀਆਂ ਤੇ ਬਾਈ ਦੇ ਆਪਾਂ ਜਵਾਨ ਤੋਂ ਸੁਣਿਆ ਵੀ ਮੈਂ ਅੱਧੀ ਖੁਰਾਕ ਤੇ ਆਹ ਵੇਖ ਲਓ ਤਿਆਰ ਕਰੀ ਬੈਠਾ।
ਅੱਧੀ ਖੁਰਾਕ। ਜਦੋਂ ਆਪਾਂ ਪਹਿਲਾਂ ਵੀਡੀਓ ਕਰਕੇ ਜਿਹੜੇ ਉਦੋਂ ਬੱਚੇ ਸੀ, ਉਹਨਾਂ ਦੀ ਗਰੋਥ ਦੇਖ ਲਓ ਨਾ, ਕਿੰਨਾ ਫਰਕ ਹੈ।
ਉਹ ਤਾਂ ਵੇਖ ਕੇ ਬਈ ਆਪਣੀਆਂ ਤਾਂ ਅੱਖਾਂ ਹੀ ਟੱਡੀਆਂ ਰਹਿ ਗਈਆਂ ਵੀ ਤਿੰਨ ਚਾਰ ਮਹੀਨਿਆਂ ਵਿੱਚ ਦੀ ਬਾਈ ਨੇ ਤਰਤਾਲੀ ਚੁਤਾਲੀ ਇੰਚ ਕਰਤਾ,
ਹਾਂਜੀ ਹਾਂਜੀ।
ਹਾਂ,
ਵੀ
ਦਸ ਮਹੀਨਿਆਂ ਦਾ ਬੱਚਾ
ਉਦੋਂ ਤੀਹ ਇੰਚ।
ਉਦੋਂ ਸੈਂਤੀ ਸੈਂਤੀ ਅਠੱਤੀ ਸੀ ਉਦੋਂ,
ਖੀਰਾ, ਉਦੋਂ ਸੈਂਤੀ ਅਠੱਤੀ ਸੀਗਾ ਉਦੋਂ ਤਿੰਨ ਚਾਰ ਮਹੀਨਿਆਂ ਦਾ,
ਤੇ ਉਹ ਤਰਤਾਲੀ ਕਰਾਤਾ ਜੀ ਅੱਜ।
ਪੰਜ ਕੁ ਮਹੀਨਿਆਂ ਦਾ ਸੀ ਬਾਈ ਉਦੋਂ, ਤੇ ਅੱਜ ਉਹ ਦਸ ਮਹੀਨਿਆਂ ਦਾ ਹੋ ਗਿਆ, ਚਾਰਾਂ ਪੰਜਾਂ ਮਹੀਨਿਆਂ ਵਿੱਚ ਦੀ ਵੀ ਤਰਤਾਲੀ ਚੁਤਾਲੀ ਇੰਚ ਹਾਈਟ ਕਰ ਗਿਆ।
ਹਾਂਜੀ ਹਾਂਜੀ। ਉਹ ਪੰਤਾਲੀ ਛਿਆਲੀ ਆਪਾਂ ਖੀਰਾ ਕਰਾ ਕੇ ਛੱਡਾਂਗੇ।
ਦੇਖ ਲਓ ਹੁਣ ਆਪਣੇ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ
ਬਾਈ ਨੂੰ ਮਾਣ ਆਪਦੀ ਬਰੀਡ ਤੇ ਹਨਾ, ਪਤਾ ਨਹੀਂ।
ਮਾਣ ਮਾਣ ਹੋਣਾ ਵੀ ਚਾਹੀਦਾ ਬਈ, ਮਿਹਨਤ ਦਾ ਮਾਣ ਆ ਇਹ, ਜਿੰਨੀ ਮਿਹਨਤ ਕਰਦੇ ਉਹਦਾ ਹੀ ਮਾਣ ਆ।
ਹੂੰ
ਬਾਕੀ ਬਾਈ ਧਾਲੀਵਾਲ ਸਾਹਿਬ ਦਾ ਇਹਨਾਂ ਦੇ ਸਿਰ ਤੇ ਹੱਥ ਆ ਹਨਾ ਬਾਈ
ਹਾਂਜੀ,
ਹਾਂਜੀ ਹਾਂਜੀ ਹਾਂਜੀ
ਪਰਮਜੀਤ ਦਾ,
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਉਹਨਾਂ ਦੇ ਸਹਾਰੇ ਬਾਈ ਕਹਿੰਦਾ ਮੈਂ ਤਾਂ ਤੁਰਿਆ ਫਿਰਦਾ।
ਹਾਂਜੀ ਹਾਂਜੀ
ਤੇ ਜਦੋਂ ਬਾਈ ਕੋਈ ਵੀਡੀਓ ਦੇਖਦਾ ਹਨਾ, ਬਹੁਤ ਲੋਕ ਵੀਡੀਓ ਨਾਲ ਚਾਰਜ ਹੁੰਦੇ ਆ, ਆਪਾਂ ਤੁਹਾਡੇ ਕੋਲੇ ਆ ਕੇ ਗੱਲਾਂ ਬਾਤਾਂ ਸੁਣੀਆਂ, ਜਾਨਵਰ ਦੇਖੇ, ਬੰਦੇ ਨੂੰ ਇੰਨੇ ਨਾਲ ਹੀ ਹੌਸਲਾ ਹੋ ਜਾਂਦਾ ਹਨਾ।
ਹਾਂਜੀ
ਬਹੁਤ ਬਹੁਤ ਜ਼ਿਆਦਾ ਹੌਸਲਾ ਹੁੰਦਾ।
ਲਓ ਬਈ, ਹੋਰ ਵੀ ਦਿਖਾਇਓ ਬੱਕਰੀਆਂ ਹਨਾ ਜਿਹੜੀਆਂ ਆਪਾਂ ਦਿਖਾਉਣੀਆਂ।
ਹਾਂਜੀ ਹਾਂਜੀ ਲਿਆਓ।
ਹਾਂਜੀ ਬਈ, ਹੁਣ ਦਿਖਾਉਣੇ ਆ ਆਪਾਂ ਬਾਈ ਸ਼ੇਰੇ ਦੀਆਂ ਜੈਡ ਬਲੈਕ ਬੱਕਰੀਆਂ ਹਨਾ, ਤਿੰਨੇ ਹੀ ਚਿੱਟੀਆਂ ਅੱਖਾਂ ਦੇ ਵਿੱਚ ਆ।
ਹਾਂਜੀ।
ਸਿੰਗਾਂ ਦੀ ਕੁਆਲਿਟੀ, ਕੰਨਾਂ ਦੀ ਲੈਂਥ ਦੇਖ ਲਓ, ਬੱਕਰੀਆਂ ਵਧੀਆ ਪੂਰੇ ਚੰਗੇ ਫਰੇਮ ਦੇ ਵਿੱਚ ਆ। ਬਾਈ ਦੱਸਿਓ ਜੀ ਇਹਨਾਂ ਦੀ ਕੀ ਕੀ ਡਿਟੇਲ ਹੈਗੀ ਹੈ ਜੀ।
ਇਹ ਤਾਂ ਚਾਰ ਪੰਜ ਵਾਰੀ ਸੂ ਗਈ।
ਅੱਛਾ ਜੀ।
ਇਹ ਵੀ ਚਾਰ ਕੁ ਵਾਰੀ ਸੂ ਗਈ। ਇਹਨੇ ਇਹਦਾ ਬੱਚਾ ਖੜਾ ਹੀ ਉਣੰਜਾ ਇੰਚ।
ਅੱਛਾ ਜੀ।
ਗੁਰੂ ਹਰਸਰਾਈ ਸੰਦੀਪ ਹੈ ਨਾਮ ਮੁੰਡੇ ਦਾ ਜੀ, ਉਹਦੇ ਕੋਲ ਉਣੰਜਾ ਇੰਚ ਬੱਚਾ ਦਿੱਤਾ ਇਹਨੂੰ।
ਠੀਕ ਹੈ ਬਾਈ। ਹਾਂਜੀ।
ਬੱਚੇ ਬਹੁਤ ਚੰਗੇ ਲਾਉਂਦੇ, ਬਹੁਤ ਸਿਰੇ ਲਾਉਂਦੇ ਜੀ।
ਭੂਤ ਦਾ ਬੱਚਾ ਜੀ।
ਜੀ ਭੂਤ ਦਾ ਜੀ। ਇਹ ਵੀ ਦੋ ਤਿੰਨ ਸੂਏ ਲਾ ਗਈ ਜੀ।
ਠੀਕ ਹੈ ਬਾਈ।
ਇਹ ਵੀ ਬਹੁਤ ਚੰਗੇ ਬੱਚੇ ਨੇ ਲਾਏ। ਇਹਦੀ ਪੱਠ ਹੈਗੀ ਹੁਣ ਅਠੱਤੀ ਉਨਤਾਲੀ ਖੀਰੀ ਪੱਠ ਹੈ ਜੀ ਉਹਦੀ।
ਠੀਕ ਹੈ ਬਾਈ, ਆਪਣੇ ਕੋਲੇ ਆ।
ਹਾਂਜੀ ਹਾਂਜੀ, ਕੋਲ ਹੈ ਜੀ। ਤੇ ਇਹਦਾ ਬੱਚਾ ਹੁਣ ਚੰਡੀਗੜ੍ਹ ਤੋਂ ਮੁੰਡਾ ਲੈ ਕੇ ਗਿਆ ਸੰਜੂ ਜੀ,
ਚੰਡੀਗੜ੍ਹ ਗਿਆ ਜੀ ਫਾਰਮ ਤੇ।
ਚੰਡੀਗੜ੍ਹ। ਜੀ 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 ਹਾਂ, ਫਾਰਮ 'ਚ ਗਿਆ ਜੀ, ਸੰਜੂ ਹੈ ਮੁੰਡੇ ਦਾ ਨਾਂ। ਇਹਦਾ ਬੱਚਾ ਲੈ ਕੇ ਗਿਆ, ਕੱਲ੍ਹ ਹੀ ਲੈ ਕੇ ਗਿਆ ਜੀ।
ਠੀਕ ਹੈ ਬਾਈ। ਬਾਈ ਜਿਵੇਂ ਇਹ ਕਾਲੀਆਂ ਬੱਕਰੀਆਂ, ਇਹ ਇਹੋ ਜਿਹਾ ਰੰਗ ਆ ਹਨਾ, ਇਹੋ ਜਿਹੀ ਕੁਆਲਿਟੀ ਵੀ ਸਦਾ ਬਹਾਰ ਰਹੇਗਾ।
ਹਾਂਜੀ ਹਾਂਜੀ
ਪੰਜਾਬ ਦੇ ਵਿੱਚ ਵੀ, ਹੋਰ ਸਟੇਟਾਂ ਦੇ ਵਿੱਚ ਵੀ ਕਾਲੀ ਬੱਕਰੀ ਦੀ ਬਹੁਤ ਮੰਗ ਰਹਿੰਦੀ ਆ।
ਹਾਂਜੀ ਹਾਂਜੀ ਜੀ ਜੀ
ਤਾਂ ਜਿਹੜੇ ਇਹਨਾਂ ਦੇ ਬੱਚੇ ਆਉਂਦੇ ਆ, ਜਿਵੇਂ ਤੁਹਾਡੇ ਕੋਲੇ ਬਰੀਡਰ ਹੋਰ ਰੰਗਾਂ ਦੇ ਆ ਗਏ, ਤਾਂ ਇਹਨਾਂ ਦੇ ਬੱਚੇ ਕਿਹੋ ਜਿਹੇ ਰੰਗਾਂ ਦੇ ਆਉਂਦੇ ਆ ਜੀ?
ਹਾਂਜੀ ਹਾਂਜੀ। ਇਹਨਾਂ ਦੇ ਬੱਚੇ ਕਾਲੇ ਸ਼ੇਰੇ ਵੀ ਦੇ ਦਿੰਦੀਆਂ, ਕਾਲੇ ਲੋਹੇ ਹਰ ਤਰ੍ਹਾਂ ਦੇ ਬੱਚੇ ਲਾਉਂਦੀਆਂ।
ਹਾਂਜੀ, ਠੀਕ ਆ ਬਾਈ।
ਹਾਂਜੀ ਹਾਂਜੀ ਕਾਲੇ।
ਬੱਕਰੀਆਂ ਬਾਈ ਜਿਵੇਂ ਆਪਣੇ ਕੋਲੇ beetal ਆ ਸਾਰੀਆਂ ਹਨਾ, ਇਹਨਾਂ ਦੇ ਵਿੱਚ ਥੋੜੀ ਬਹੁਤ ਥਣਾਂ ਦੀ ਸਮੱਸਿਆ ਵੀ ਆਉਂਦੀ ਆ ਜਾਂ ਹੋਰ ਵੀ ਆਪਾਂ ਨੂੰ ਮੰਨ ਲਓ ਟਰੀਟਮੈਂਟ, ਮੈਡੀਕਲ ਟਰੀਟਮੈਂਟ ਦੇਣਾ ਪੈਂਦਾ, ਉਹ ਤੁਸੀਂ ਫਿਰ ਖੁਦ ਹੀ ਕਰ ਲੈਂਦੇ ਹੋ ਸਾਰਾ ਕਿ ਕੋਈ ਡਾਕਟਰ ਵੀ ਬੁਲਾਉਂਦੇ ਹੋ ਜੀ?
ਜੀ ਜੀ ਹਾਂਜੀ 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 ਹਾਂਜੀ। ਇਹ ਨਾ ਜੀ ਆਪਣੇ ਹੈਗਾ ਪ੍ਰਾਹੁਣਾ ਜੀ ਅਨਿਲ ਅੰਦੋਰਾ ਹਰਿਆਣਾ ਤੋਂ, ਪਸ਼ੂਆਂ ਦੇ ਬਹੁਤ ਵਧੀਆ ਡਾਕਟਰ ਨੇ ਤੇ ਉੱਥੋਂ ਦਵਾਈਆਂ ਦੇ ਕਾਰਟੂਨ ਦੇ ਕਾਰਟੂਨ ਭੇਜਦੇ ਜੀ।
ਹਾਂਜੀ। ਠੀਕ ਹੈ ਜੀ। ਅੱਛਾ, ਟਰੀਟਮੈਂਟ ਇੱਥੇ ਤੁਸੀਂ ਕਰ।
ਟਰੀਟਮੈਂਟ ਤੇ ਉਹ ਦੱਸ ਦਿੰਦੇ ਆਪਾਂ ਨੂੰ ਵੀ ਇਹ ਕਰਨਾ, ਇਹ ਕਰਨਾ ਹੈ, ਠੀਕ ਹੈ ਜੀ।
ਹਾਂਜੀ
ਆਪਾਂ ਉਹਦੇ ਹਿਸਾਬ ਨਾਲ ਕਰਨੇ ਆ। ਬਾਕੀ ਇੱਕ ਡਾਕਟਰ ਗਗਨ ਹੈ ਜੀ ਮੇਰੇ ਲਾਗੇ, ਉਹਦਾ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਪਿਛਲੀ ਵੀਡੀਓ 'ਚ।
ਹਾਂਜੀ ਹਾਂਜੀ, ਜਿਹੜੇ ਆਪਣੇ ਉਦੋਂ ਆਏ ਸੀ ਬਾਈ ਹੋਰੀਆਂ।
ਹਾਂਜੀ ਹਾਂਜੀ। ਤੇ ਉਹ ਮਤਲਬ ਘਰੋਂ ਬੈਠਾ ਹੀ ਦੱਸ ਦਿੰਦਾ ਐਂ ਕਰ ਲਓ, ਡਰਿਪ ਤੱਕ ਉਹ ਯਾਨੀ ਕਿ ਆਪਾਂ ਨੂੰ ਲਾਉਣੀ ਸਿਖਾਤੀ ਉਹਨੇ ਜੀ।
ਠੀਕ ਹੈ ਬਾਈ, ਬਾਕੀ ਤੁਹਾਨੂੰ ਵੀ ਇੰਨੇ ਸਾਲ ਹੋ ਗਏ ਤੁਸੀਂ।
ਤੇ ਟੋਟਲ ਆਪਾਂ ਕਰਦੇ ਹਾਂ। ਬਾਕੀ ਇੰਨਾ ਥਣਾ ਥੁਣਾ ਦਾ ਇੰਨਾ ਆਉਂਦਾ ਨਹੀਂ ਜੀ ਇਹਦੇ 'ਚ, ਵੀ ਮੈਨੂੰ ਇੰਨੀ ਮੁਸ਼ਕਿਲ ਨਹੀਂ ਆਈ ਬਾਈ।
ਠੀਕ ਹੈ ਬਾਈ।
ਬਾਕੀ ਬਾਈ ਜੀ ਬੈਠੇ ਨੇ, ਉਹ ਕਹਿ ਦਿੰਦੇ ਵੀ ਫਲਾਨਾ ਟੀਕਾ ਲਾ ਲੈ, ਕੋਈ ਗੱਲ ਨਹੀਂ, ਉਹਨਾਂ ਨੂੰ ਬਹੁਤ ਨੌਲੇਜ ਹੈ ਤੇ ਉਹਦੇ ਹਿਸਾਬ ਨਾਲ ਆਪਾਂ ਕਰ ਲੈਂਦੇ ਹਾਂ, ਆਪਾਂ ਨੂੰ ਜ਼ਿਆਦਾ ਮੁਸੀਬਤ ਨਹੀਂ ਆਉਂਦੀ।
ਹਾਂਜੀ, ਠੀਕ ਹੈ, ਠੀਕ ਹੈ ਬਾਈ। ਬਾਈ ਇਸ ਸਮੇਂ ਬੱਕਰੀਆਂ ਇਹ ਗੱਭਣਾਂ ਜਾਂ ਖਾਲੀ ਹੈ ਜੀ?
ਇਹ ਗੱਭਣਾਂ ਨੇ, ਤਿੰਨੇ ਗੱਭਣਾਂ ਨੇ।
ਗੱਭਣਾਂ ਨੇ ਤਿੰਨੇ।
ਹਾਂਜੀ ਹਾਂਜੀ
ਬਹੁਤ ਭਰਾ ਹੁਣ ਵੀਡੀਓ ਦੇਖ ਕੇ ਤੁਹਾਨੂੰ ਫੋਨ ਵੀ ਕਰਨਗੇ ਹਨਾ ਬੱਚਿਆਂ ਲਈ, ਹੁਣ ਤੱਕ ਆਉਂਦੇ ਆ ਪਹਿਲੀ ਵੀਡੀਓ ਤੋਂ ਵੀ ਫੋਨ।
ਹਾਂਜੀ ਹਾਂਜੀ
ਤੇ ਬੱਚਿਆਂ ਬਾਰੇ ਥੋੜ੍ਹਾ ਡਿਟੇਲ ਨਾਲ ਦੱਸ ਦਿਓ, ਜਿਵੇਂ ਫੋਨ ਤੁਹਾਨੂੰ ਕਾਫੀ ਆਉਂਦੇ ਆ, ਕੀ ਸ਼ਡਿਊਲ ਹੁੰਦਾ, ਕਦੋਂ ਬੱਕਰੀਆਂ ਸੂਣਗੀਆਂ, ਕਦੋਂ ਬੱਚੇ ਮਿਲਣਗੇ, ਕਦੋਂ ਤੁਹਾਨੂੰ ਫੋਨ ਕਰਨ?
ਹਾਂਜੀ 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 ਹਾਂਜੀ। ਇਹ ਬਾਈ ਜੀ, ਇਹ ਬਾਈ ਜੀ ਅਗਲੇ ਮਹੀਨੇ ਬੱਕਰੀਆਂ ਸੂਣਗੀਆਂ ਜੀ ਮਾਰਚ 'ਚ, ਤੇ ਉਹਦੇ ਬਾਅਦ ਜ਼ਰੂਰ ਦੇਵਾਂਗੇ ਜਿਹੜੇ ਭਰਾ ਫੋਨ ਮਾਰਦੇ ਜੀ।
ਹਾਂਜੀ, ਠੀਕ ਹੈ ਬਾਈ।
ਦੇਖੋ ਸਾਰੇ ਬੱਚੇ ਆਪਾਂ ਰੱਖ ਨਹੀਂ ਸਕਦੇ, ਜ਼ਰੂਰ ਦੇਵਾਂਗੇ ਭਰਾਵਾਂ ਨੂੰ ਬੱਚੇ ਜੀ।
ਠੀਕ ਹੈ ਬਾਈ।
ਜਿਵੇਂ ਜਿਵੇਂ ਫੋਨ ਕਰ, ਦੇਖੋ ਅੱਗੇ ਪਿੱਛੇ ਥੋੜ੍ਹਾ ਲੇਟ ਹੋ ਜਾਂਦਾ ਹੈ ਵੀ ਕਿਸੇ ਨੂੰ ਅੱਗੇ ਫੜਾਤਾ, ਕਿਸੇ ਨੂੰ ਬਾਅਦ 'ਚ ਫੜਾਤਾ, ਇਸ ਤਰ੍ਹਾਂ ਬੱਚੇ ਜ਼ਰੂਰ ਦੇਵਾਂਗੇ, ਆਪਣੇ ਪੰਜਾਬੀ ਭਰਾਵਾਂ ਨੂੰ ਬੱਚੇ ਦੇਵਾਂਗੇ ਆਪਾਂ।
ਹਾਂਜੀ, ਠੀਕ ਹੈ ਬਾਈ। ਤੇ ਜਿਹੜੇ ਭਰਾ ਬਾਈ ਜੀ ਬੱਕਰੀਆਂ ਦੇ ਕੰਮ ਕਰ ਰਹੇ ਆ, beetal ਬਰੀਡ ਦਾ ਸ਼ੌਂਕ ਕਰ ਰਹੇ ਆ, ਨਾਰਮਲ ਬੱਕਰੀਆਂ ਚਾਹੇ ਉਹਨਾਂ ਕੋਲੇ ਹਨਾ ਸਸਤੀਆਂ ਹੈਗੀਆਂ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ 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 ਹਾਂਜੀ। ਬਾਈ ਜੀ ਜਿਹੜੇ ਬੰਦੇ ਨੇ ਜਿਹੜੀ ਵੀ ਬੱਕਰੀ ਰੱਖੀ ਹੈ, ਚਾਹੇ ਬਰਬਰੀ ਹੈ, ਚਾਹੇ ਦੇਸੀ ਹੈ, ਚਾਹੇ ਨੋਰਮਲ ਜਿਵੇਂ ਦੋਗਲੀ ਆ ਲਾ ਲਓ ਤੁਸੀਂ ਅੰਬਰਸਰੀ 'ਚ, ਇਹਦੇ 'ਚ ਲਾ ਲਓ, ਜਿਹੜੇ ਭਰਾ ਨੇ ਜੋ ਵੀ ਰੱਖੀ ਹੈ ਜੀ, ਉਹ ਭਰਾ ਉਸੇ ਦੀ ਮਿਹਨਤ ਕਰੇ ਜੀ।
ਹਾਂਜੀ ਹਾਂਜੀ
ਦੇਖੋ ਉਹ ਬੱਕਰੀਆਂ ਨੇ ਉਹਨਾਂ ਨੂੰ ਕਮਾਈ ਦੇਣੀ ਹੈ, ਹੁਣ ਮੇਰੀ ਬੱਕਰੀ ਉਹਨਾਂ ਨੂੰ ਕਮਾਈ ਨਹੀਂ ਦੇ ਸਕਦੀ, ਉਹਨਾਂ ਦੇ ਆਪਣੇ ਜਾਨਵਰ ਉਹਨਾਂ ਨੂੰ ਕਮਾਈ ਦੇਣਗੇ।
ਜੀ ਹਾਂਜੀ,
ਵੀ ਹੁਣ ਮੇਰਾ ਕਹਿਣ ਦਾ ਭਾਵ ਹੈ ਵੀ ਚੰਗੀ ਮਿਹਨਤ ਲਾਓ ਹਰ ਜਾਨਵਰ 'ਤੇ, ਵੀ ਤੁਹਾਨੂੰ ਉਹੀ ਜਾਨਵਰ ਤਾਰੂਗਾ ਜਿਹੜੇ ਜਾਨਵਰ ਤੁਹਾਡੇ ਘਰੇ।
ਹੂੰ, ਠੀਕ ਹੈ ਬਾਈ।
ਵੀ ਕਿਸੇ ਦਾ ਜਾਨਵਰ ਦੇਖ ਕੇ ਜਾਂ ਹਾਂ ਜੇ ਲੈਣ ਦੀ ਇੱਛਾ ਹੋਵੇ ਵੀ ਇਸ ਤੋਂ ਥੋੜ੍ਹਾ ਅੱਗੇ ਵੱਧ ਕੇ ਕੰਮ ਕਰਦੇ ਆ, ਤੇ ਕੋਈ ਚੱਕਰ ਨਹੀਂ, ਜੀ ਆਇਆਂ ਨੂੰ ਆਪਣੇ ਕੋਲ ਆਉਣਗੇ, ਆਪਾਂ ਬੱਚੇ ਦੇਵਾਂਗੇ ਵੀ ਜਿੱਥੋਂ ਮਰਜ਼ੀ ਲਓ ਜੀ, ਚੰਗਿਆਂ 'ਤੇ ਫੋਕਸ ਕਰਕੇ ਵੀ ਕੰਮ ਕਰਨ।
ਹਾਂਜੀ, ਵਧੀਆ ਮਿਹਨਤ ਕਰੋ ਹਨਾ, ਜਾਨਵਰ ਚਾਹੇ ਕੋਈ ਵੀ ਹੈਗਾ।
ਹਾਂਜੀ ਹਾਂਜੀ ਹਾਂ, ਕੋਈ ਵੀ ਜਾਨਵਰ ਹੈ ਜੀ, ਵਧੀਆ ਮਿਹਨਤ ਕਰੋ ਆਪਦੇ ਜਾਨਵਰ, ਕਮਾਈ ਉਹੀ ਦੇਣਗੇ ਉਹਨਾਂ ਨੂੰ।
ਠੀਕ ਹੈ ਬਾਈ।
ਹਾਂ,
ਬਾਈ ਜਿਹੜੀਆਂ ਹੁਣ ਬੱਕਰੀਆਂ ਤੁਹਾਨੂੰ ਦਿਖਾ ਰਹੇ ਆ, ਕਿੰਨਾ ਸ਼ਾਨਦਾਰ ਇਹਨਾਂ ਦਾ ਰੰਗ ਆ ਹਨਾ, ਕਲਰ ਕੁਆਲਿਟੀ ਬਹੁਤ ਸ਼ਾਨਦਾਰ ਆ, ਤੇ ਪੱਠਾਂ ਦੀ ਕੁਆਲਿਟੀ ਹੈ ਜਿਹੜੀ ਉਹ ਤਾਂ ਆਪ ਹੀ ਬਾਈ ਮੂੰਹੋਂ ਬੋਲ ਰਹੀ ਆ, ਧਿਆਨ ਨਾਲ ਦੇਖ ਲਓ। ਬਾਈ ਦੱਸਿਓ ਜੀ, ਜਿਹੜੇ ਤੁਹਾਡੇ ਹੱਥ ਦੇ ਵਿੱਚ ਪੱਠ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਣ ਪੱਠ ਹੈ, ਛੇ ਦੰਦ ਹੈ,
ਪਹਿਲਣ ਆ ਜੀ। ਤੇ ਕੀ ਹਾਈਟ ਆ ਜੀ ਹੁਣ ਇਹਦੀ?
ਇਹ ਤਰਤਾਲੀ ਕਰ ਗਈ ਜੀ।
ਤਰਤਾਲੀ ਇੰਚ।
ਜੀ ਇਹ ਮਾਂ ਹੈ ਇਹਦੀ।
ਇਹਦੀ ਮਾਂ ਕਿਹੜੀ ਹੈ ਜੀ? ਆ ਇਹਦੀ ਮਾਂ ਬਈ ਹਨਾ, ਜਿਹੜੀ ਇਹਦੀ ਪੱਠ ਆ ਗਈ ਆ।
ਹਾਂਜੀ ਹਾਂਜੀ। ਇਹ ਵੀ ਧੀ ਇਹਦੀ, ਇਹਦੀਆਂ ਧੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਦੇਖੋ ਹਨਾ, ਇਹਨਾਂ ਦੀ ਮਾਂ ਦੇਖੋ, ਪਹਿਲਾਂ ਤੁਹਾਨੂੰ ਦਿਖਾ ਦਈਏ।
ਇਹਦੀ ਬਹੁਤ ਹੀ ਸੋਹਣੀ ਕੁਆਲਿਟੀ ਆ ਬੱਕਰੀ ਦੀ, ਬਹੁਤ ਹੀ ਸ਼ਾਨਦਾਰ। ਇਹਦੀ ਬਾਈ ਹਾਈਟ ਕਿੰਨੀ ਹੋਊਗੀ? ਸੈਂਤੀ ਅਠੱਤੀ ਹੋਊਗੀ ਹਨਾ?
ਇਹ ਤਾਂ ਅਠੱਤੀ ਹੋਊਗੀ, ਅਠੱਤੀ ਹੋਊਗੀ, ਸਾਢੇ ਅਠੱਤੀ, ਬਸ ਇੰਨੀ ਕੁ ਹੈ।
ਤੇ ਜਿਹੜਾ ਬੱਕਰੀ ਦਾ ਫਰੇਮ ਆ ਹਨਾ, ਉਹ ਸਭ ਤੋਂ ਵਧੀਆ ਸ਼ਾਨਦਾਰ ਫਰੇਮ ਆ।
ਤੇ ਬੱਚੇ ਬਹੁਤ ਤਕੜੇ ਲਾਉਂਦੀ ਜੀ।
ਠੀਕ ਹੈ ਜੀ। ਕਿੰਨੇ ਬੱਚੇ ਦਿੱਤੇ ਨੇ ਹੁਣ ਤੱਕ?
ਇਹ ਤਿੰਨ ਤਿੰਨ ਹੀ ਲਾਉਂਦੀ ਹੈ, ਕਦੇ ਦੋ ਦੇ, ਮੈਂ ਤਾਂ ਕਹਿੰਦਾ ਇੱਕ ਹੀ ਦੇਵੇ, ਪਰ ਤਿੰਨ ਤਿੰਨ ਲਾਉਂਦੀ, ਤਿੰਨ ਲਾ ਦਿੰਦੀ ਹੈ, ਦੋ ਲਾ ਦਿੰਦੀ ਹੈ।
ਅੱਛਾ ਜੀ। ਕਿਵੇਂ ਤਿਆਰ ਹੋਇਆ ਫਿਰ ਇਹਦੇ ਬੱਚੇ ਜੀ?
ਬਹੁਤ ਤਕੜੇ। ਆਹ ਦੇਖ ਲਓ ਜੀ, ਆਹ ਤਿੰਨਾਂ ਚੋਂ ਪੱਠ ਹੈ।
ਕਿੰਨੇ ਦੰਦ ਤੇ ਹੁਣ ਜੀ ਇਹ?
ਛੇ ਦੰਦ।
ਛੇ ਦੰਦ ਤੇ ਤਰਤਾਲੀ ਇੰਚ ਹੈ ਜੀ।
ਜੀ ਜੀ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜਿਹੜੀ ਇਹਦੇ ਨਾਲ ਬਾਈ ਫੜੀ ਬੈਠਾ ਜਗਦੀਸ਼ ਪੱਠ ਜੀ?
ਇਹ ਕੰਜ ਹੈ ਜੀ।
ਅੱਛਾ, ਇਹ ਕੰਜ ਆ ਗਈ।
ਹਾਂਜੀ ਹਾਂਜੀ। ਇਹ ਕੰਜ ਆਪਾਂ ਪਾਲ ਲਈ, ਇਹਨੂੰ ਘਰੇ ਰੱਖੀਏ।
ਲਓ ਬਾਈ ਦੇਖ ਲਓ ਹਨਾ। ਇਹ ਫਿਰ ਬਾਈ ਤੁਸੀਂ ਰੱਖੀ ਬੈਠੇ ਹੋ ਫਾਰਮ ਦੇ ਵਿੱਚ,
ਹਾਂਜੀ ਹਾਂਜੀ, ਲੋਕ ਵੇਚ ਜਾਂਦੇ ਵੱਢਣ ਵਾਲਿਆਂ ਨੂੰ।
ਕਰੀ ਜਾਂਦੇ ਹੋ ਹਨਾ।
ਹਾਂਜੀ ਹਾਂਜੀ, ਆਪਾਂ ਨਹੀਂ।
ਇਹ ਆ ਬਈ ਕੰਜ ਪੱਠ ਆ ਗਈ ਹਨਾ, ਤਾਂ ਬਾਈ ਰੱਖੀ ਬੈਠਾ, ਇਹ ਨਹੀਂ ਕੋਈ ਲਿੱਸੀ ਨਹੀਂ, ਵਧੀਆ ਰਾਜੀ ਆ।
ਹਾਂਜੀ ਹਾਂਜੀ।
ਤੇ ਆ ਬਾਈ ਰੰਗ ਬਹੁਤ ਘੈਂਟ ਆ ਇਹ।
ਹਾਂਜੀ, ਇਹ
ਇਹ ਰੰਗ ਦੀ ਕਿੰਨੀ ਕੁ ਡਿਮਾਂਡ ਆਉਂਦੀ ਹੈ ਤੁਹਾਡੇ ਕੋਲੇ?
ਡਿਮਾਂਡ ਬਹੁਤ ਹੈ ਜੀ, ਹਰ ਬੰਦਾ ਪੁੱਛਦਾ ਬਾਈ ਆਹ ਦੇ ਦੇ, ਬਾਈ ਆਹ ਦੇ ਦੇ।
ਅੱਛਾ ਜੀ।
ਹਾਂਜੀ ਹਾਂਜੀ, ਫਿਰ ਜਿਹੜੀਆਂ ਹਾਂਜੀ ਹਾਂਜੀ, ਇਹ ਦੋਨੇ ਸੂਣ ਵਾਲੀਆਂ।
ਇਹ ਬਾਈ ਸੂਣ ਵਾਲੀ ਆ ਹੁਣ ਬੱਕਰੀ ਵੱਡੀ ਆ ਜਿਹੜੀ? ਠੀਕ ਹੈ ਬਾਈ।
ਹਾਂਜੀ ਹਾਂਜੀ।
ਲਓ ਬਈ ਆਹ ਫਾਰਮ ਦੀਆਂ ਬਹੁਤ ਸੋਹਣੀਆਂ ਬੱਕਰੀਆਂ ਨੇ, ਸਿੰਗਾਂ ਦੀ ਕੁਆਲਿਟੀ, ਕੰਨਾਂ ਦੀ ਕਲਰ ਹਨਾ, ਹੱਡਾਂ ਪੈਰਾਂ ਦੀ ਗੱਲ ਕਰੀਏ, ਫਰੇਮ ਦੀ ਗੱਲ ਕਰੀਏ, ਬਹੁਤ ਹੀ ਸ਼ਾਨਦਾਰ ਬੱਕਰੀਆਂ ਨੇ ਸੈਦੋਕੇ ਬਲੱਡ ਲਾਈਨ ਦੀਆਂ।
ਹਾਂਜੀ ਹਾਂ
ਇਹ ਆਪਣੇ ਘਰ ਦੀਆਂ ਜੰਪਲ ਹੀ ਹੈ ਵੱਡੀ ਬੱਕਰੀ?
ਜੀ ਜੀ। ਇਹ ਬਾਈ ਜੀ ਤੋਂ ਪੱਠ ਆਈ ਸੀ ਵੱਡੀ ਬੱਕਰੀ, ਇਹ ਉਹਦੀ ਪੱਠ ਆਈ।
ਅੱਛਾ ਅੱਛਾ ਅੱਛਾ,
ਹਾਂਜੀ, ਇਹਦੀ ਮਾਂ ਤਾਂ ਗੁਜ਼ਰ ਗਈ ਹੁਣ, ਤੇ ਬਾਕੀ ਇਹ ਇਹ ਉਸੇ ਚ ਆਹ ਵਾਲੀ ਆਹ ਵਾਲੀ ਹੋਰ ਪੱਠਾ ਹੈਗੀ, ਇਹਦੇ ਤਾਂ ਦਸ ਨਗ ਹੋਣੇ ਮੇਰੇ ਕੋਲ।
ਠੀਕ ਹੈ ਜੀ। ਜਿਹੜੀ ਇਹਦੀ ਮਾਂ ਹੈਗੀ ਆ ਉਹ ਬਾਈ ਪੰਮੇ ਦੇ ਘਰੋਂ ਆਈ ਸੀ।
ਬਾਈ ਜੀ ਦੇ ਘਰੋਂ ਆਈ ਸੀ, ਸ਼ੁਰੂ ਚ ਲੈ ਕੇ ਆਇਆ ਸੀ ਜੀ ਦੋ ਬੱਕਰੀਆਂ, ਇੱਕ ਤਾਂ ਜਿਹੜੀ ਪੰਦਰਾਂ ਸੋਲਾਂ ਸਾਲ ਦੀ ਮੇਰੇ ਕੋਲ ਫਿਰਦੀ ਹੈ, ਇਹਦੀ ਮਾਂ ਗੁਜ਼ਰ ਗਈ ਸੀ।
ਠੀਕ ਹੈ ਬਾਈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਸ਼ੇਰ ਜੀ, ਇਹਨਾਂ ਦੀ ਦੱਸੋ ਜੀ ਕੀ ਡਿਟੇਲ ਆ ਜੀ।
ਇਹ ਵੱਡੇ ਬੱਕਰੇ ਦੀ ਪੱਠ ਹੈ ਜੀ ਆਪਣੇ।
ਠੀਕ ਹੈ, ਪੂਰੇ ਭੂਤ ਦੀ ਜੀ ਕਿ ਪਹਿਲਾਂ ਵਾਲੇ ਸ਼ੇਰੇ ਦੀ ਜੀ?
ਜੀ ਜੀ। ਵੱਡੇ ਦੀ, ਸ਼ੇਰੇ ਦੀ, ਸ਼ੇਰੂ ਦੀ, ਜਿਹੜੀ ਬਾਈ ਜੀ ਤੋਂ ਵੱਡਾ ਬੱਕਰਾ ਹੈ।
ਅੱਛਾ, ਜਿਹੜਾ ਬਾਈ ਪੰਮੇ ਕੋਲੋਂ ਆਇਆ ਸੀ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਇਹ ਸ਼ੇਰੂ ਦੀ ਪੱਠ ਆ ਬਾਈ, ਤਰਤਾਲੀ ਇੰਚ ਹਨਾ, ਹਾਈਟ ਬਹੁਤ ਆ ਬੱਕਰੀ ਦੀ, ਤੇ ਬਾਕੀ ਜਿਹੜਾ ਕਲਰ ਵੀ ਹਨਾ ਸ਼ੇਰਾ ਆ ਗਿਆ ਇਹਦਾ।
ਇਹ ਵੀ ਤਰਤਾਲੀ ਹੈ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨੇ ਸੂਏ ਆ ਗਏ ਇਹਦੇ ਤੋਂ ਜੀ?
ਇਹਨੇ ਬਹੁਤ ਸੂਏ ਲਾਤੇ, ਛੇ ਸੱਤ ਸੂਏ ਲਾਤੇ।
ਛੇ ਸੱਤ ਸੂਏ। ਬਾਈ ਲੱਗਦਾ ਨਹੀਂ ਦੇਖਣ ਦੇ ਵਿੱਚ ਹਨਾ, ਪੱਠ ਐਂ ਲੱਗਦੀ ਨਵੇਂ ਹਾਣ ਚ ਹੁੰਦੀ ਹੈ ਜਮਾਂ।
ਹਾਂਜੀ ਹਾਂਜੀ। ਉਹ ਸੰਭਾਲ ਦੇ ਸਿਰ ਤੇ
ਠੀਕ ਹੈ ਬਾਈ। ਕਿਵੇਂ ਦਾ ਰਿਜ਼ਲਟ ਦਿੱਤਾ ਇਹਨੇ ਜੀ?
ਰਿਜ਼ਲਟ ਬਹੁਤ ਵਧੀਆ ਦਿੱਤਾ ਹੈ, ਬਹੁਤ ਚੰਗੇ ਬੱਚੇ।
ਲਓ, ਤੇ ਜਿਹੜੀ ਨਾਲ ਇਹਦੇ ਪੱਠ ਖੜੀ ਹੈ ਜੀ?
ਇਹ ਖੀਰੀ ਪੱਠ ਹੈ, ਜਿਹੜੀ ਪਹਿਲੇ ਕਾਲੀ ਬੱਕਰੀ ਦਿਖਾਈ ਸੀ ਇੱਕ, ਉਹਦੀ ਪੱਠ ਹੈ ਖੀਰੀ।
ਠੀਕ। ਅੱਛਾ, ਇਹ ਕਾਲੀ ਬੱਕਰੀ ਦੀ ਪੱਠ ਆ ਗਈ।
ਜੀ ਜੀ, ਇਹ ਵੀ ਅਠੱਤੀ ਉਨਤਾਲੀ ਕਰ ਗਈ।
ਅਠੱਤੀ ਉਨਤਾਲੀ ਇੰਚ ਹਾਈਟ ਆ ਬਾਈ, ਖੀਰੀ ਪੱਠ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਈ ਜਿਹੜੀਆਂ ਇੱਧਰ ਪੱਠਾਂ ਫਿਰਦੀਆਂ ਇਹ ਵੀ ਸਾਰੀਆਂ ਖੀਰੀਆਂ ਹੀ ਨੇ।
ਇਹ ਸਾਰੀਆਂ ਖੀਰੀਆਂ ਨੇ, ਆਹ ਵੀ ਖੀਰੀ ਹੈ ਜੀ, ਆਹ ਦੇਖ ਲਓ ਜੀ, ਇਹ ਵੀ ਉਨਤਾਲੀ ਉਨਤਾਲੀ ਕਰ ਗਈ।
ਠੀਕ ਹੈ ਬਾਈ। ਇਹ ਸਾਰੀਆਂ ਭੂਤ ਦੀਆਂ ਪੱਠਾਂ ਹੀ ਨੇ ਜੀ।
ਹਾਂਜੀ ਹਾਂਜੀ, ਇਹ ਭੂਤ ਦੀਆਂ ਪੱਠਾਂ ਨੇ ਸਾਰੀਆਂ।
ਲਓ ਬਾਈ ਦੇਖੋ ਦੋਸਤੋ, ਸਾਰੀਆਂ ਖੀਰੀਆਂ ਪੱਠਾਂ ਨੇ ਹਨਾ, ਬਹੁਤ ਸੋਹਣੀਆਂ।
ਹਾਂਜੀ ਹਾਂਜੀ।
ਜਿਹੜੀ ਹਾਈਟ ਵੀ ਪੱਠਾਂ ਬਹੁਤ ਸੋਹਣੀ ਕੱਢ ਰਹੀਆਂ ਨੇ। ਤੇ ਬਾਕੀ ਕਲਰ ਹਨਾ ਸਾਰੇ ਆ ਗਏ ਬਾਈ ਕੋਲ, ਸ਼ੇਰਾ ਪੱਕਾ ਲੋਹਾ ਆ ਗਿਆ, ਡੱਬਾ ਕਲਰ ਆ ਗਿਆ।
ਹਾਂਜੀ ਹਾਂਜੀ। ਹੋਰ ਜਾਣਦੇ ਜਾਂਦੇ। ਆਹ ਪਾਕਿਸਤਾਨੀ
ਆਹ ਪਾਕਿਸਤਾਨੀ ਕਲਰ ਜਿਹੜਾ ਕਹਿ ਦਿੰਦੇ ਆ।
ਨਾਗਰੀ ਕਹਿ ਦਿੰਦੇ ਇਹਨੂੰ, ਪਾਕਿਸਤਾਨੀ ਦਾ ਕੀ ਹੈ, ਤਾਂ ਇੰਡੀਅਨ ਹੈ ਤੇ ਪੰਜਾਬ ਦੀ ਨਸਲ ਹੈ ਜੀ।
ਹਾਂ, ਨਸਲ ਤਾਂ ਇੱਥੋਂ ਗਈ ਹੈ ਸਾਰੀ ਹਨਾ।
ਬਾਕੀ ਕਹਿ ਦਿੰਦੇ ਆ ਪਾਕਿਸਤਾਨੀ ਨਾਗਰੀ, ਬਸ ਲੋਕਾਂ ਨੇ ਐਵੇਂ ਭੂਤ ਜਿਹਾ ਬਣਾਇਆ ਹੋਇਆ ਹੈ।
ਲਓ ਬਾਈ ਦੇਖੋ ਦੋਸਤੋ, ਬਾਈ ਇਹਨਾਂ ਦੇ ਵਿੱਚੋਂ ਕੋਈ ਪੱਠ ਸੇਲ ਹੈਗੀ ਹੈ ਜੀ ਹੁਣ?
ਨਾ ਬਾਈ ਜੀ, ਮਸਾਂ ਤਿਆਰ ਹੋਈਆਂ ਜੀ।
ਲਓ ਬਾਈ, ਸੇਲ ਨਹੀਂ ਆ ਕੋਈ ਵੀ ਪੱਠ ਇਹਨਾਂ ਦੇ ਵਿੱਚੋਂ, ਤੇ ਬਹੁਤ ਹੀ ਸੋਹਣੀ ਕੁਆਲਿਟੀ ਦੇ ਵਿੱਚ ਪੱਠਾਂ ਨੇ। ਵੀਡੀਓ ਦੇ ਵਿੱਚ ਬਾਈ ਦਾ ਸਾਰਾ ਪਰਿਵਾਰ ਖੜਾ ਹਨਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਬਾਈ ਨੇ ਇਹ ਫਾਰਮ ਤਿਆਰ ਕੀਤਾ ਤੇ ਅੱਜ ਇੱਕ ਕਾਮਯਾਬ ਬੱਕਰੀ ਪਾਲਕ ਦੇ ਤੌਰ ਤੇ ਜਾਣੇ ਜਾਂਦੇ ਆ। ਬਾਈ ਜੀ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈਗਾ ਜੀ?
ਹਾਂਜੀ ਹਾਂਜੀ ਬਾਈ ਜੀ, ਸਭ ਤੋਂ ਜ਼ਿਆਦਾ ਪਰਿਵਾਰ ਦਾ ਸਹਿਯੋਗ ਜ਼ਰੂਰੀ ਵੀ ਹੈ ਜੀ ਬੱਕਰੀ ਪਾਲਣ ਦੇ ਵਿੱਚ।
ਹਾਂਜੀ
ਅਗਰ ਪਰਿਵਾਰ ਦਾ ਸਹਿਯੋਗ ਆਪਾਂ ਨੂੰ ਨਹੀਂ ਮਿਲਦਾ ਤੇ ਮੇਰੇ ਆਈਡੀਆ ਨਾਲ ਆਪਾਂ ਮੁਸ਼ਕਿਲ ਕਾਮਯਾਬ ਹੁੰਦੇ ਆ, ਨਹੀਂ ਕਾਮਯਾਬ ਹੋ ਸਕਦੇ ਜੀ।
ਹਾਂਜੀ ਠੀਕ ਹੈ ਜੀ।
ਉਹ ਮੇਰਾ ਮੁੰਡਾ ਜੀ ਆ, ਮੇਰੀ ਨੂੰਹ ਹੈ ਆ, ਮੇਰੀ ਗੁੜੀਆ ਜੀ, ਤੇ ਬਹੁਤ ਕੰਮ ਕਰਾਉਂਦੇ।
ਹਾਂਜੀ। ਜਦੋਂ ਤੁਸੀਂ ਸ਼ੁਰੂ ਕੀਤਾ ਜੀ ਕੰਮ ਹਨਾ, ਬੱਕਰੀਆਂ 'ਚ ਪਹਿਲੀ ਵਾਰ ਆਏ, ਉਦੋਂ ਪਰਿਵਾਰ ਦਾ ਕੀ ਰਿਐਕਸ਼ਨ ਸੀਗਾ ਜੀ?
ਹਾਂਜੀ ਹਾਂਜੀ। ਸ਼ੁਰੂ 'ਚ ਤਾਂ ਮੈਂ ਕੁਛ ਦਿਨ ਇਕੱਲੇ ਨੇ ਕਰਿਆ ਸੀ ਤੇ ਬਾਅਦ 'ਚ ਸਾਰਿਆਂ ਨੂੰ ਸ਼ੌਂਕ ਪੈ ਗਿਆ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੇ ਘਰ ਦੇ ਜੀ ਸਾਰੇ ਲੱਗੇ ਰਹਿੰਦੇ। ਹੁਣ ਸਾਡੀ ਬਹੂ ਸਾਡੇ ਤੋਂ ਵੀ ਪਹਿਲੇ ਉੱਠ ਕੇ ਸਾਰਾ ਕੰਮ ਸੰਭਾਲ ਲੈਂਦੀ ਪਸ਼ੂਆਂ ਦਾ, ਬੱਕਰੀਆਂ ਬਾਹਰ ਕੱਢ ਕੇ ਇਹਨਾਂ ਨੂੰ ਨੀਰਾ ਪਾਉਣਾ ਜੀ, ਤੇ ਮੁੰਡਾ ਤੇ ਦੋਨੇ ਮਤਲਬ ਆਪਦਾ ਕੰਮ ਸੰਭਾਲਦੇ, ਤੇ ਮੈਂ ਉਹਦੇ ਬਾਅਦ ਹੀ ਉੱਠਦਾ ਜੀ।
ਹਾਂਜੀ ਠੀਕ। ਹਾਂਜੀ।
ਹਾਂਜੀ ਹਾਂਜੀ
ਬਹੁਤ ਬਈ ਆਪਣੇ ਸਾਡੇ ਇਲਾਕੇ ਦੀ ਗੱਲ ਕਰੀਏ ਮਾਲਵੇ ਦੇ ਵਿੱਚ, ਜਾਂ ਜਿਹੜਾ ਵੀ ਭਰਾ ਨਵਾਂ ਇਸ ਕੰਮ 'ਚ ਆਉਂਦਾ, ਤਾਂ ਆਪਣੀਆਂ ਬੀਬੀਆਂ ਭੈਣਾਂ ਘਰੇ ਲੜਨ ਲੱਗ ਜਾਂਦੀਆਂ ਵੀ ਬੱਕਰੀਆਂ ਕਿੱਧਰੋਂ ਲੈ ਆਇਆ ਤੂੰ, ਇਹ ਕਿੱਤਾ ਆਪਣਾ ਨੀਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਬਾਈ ਜੀ ਦੇਖੋ, ਵੱਡੇ ਡੰਗਰਾਂ ਤੋਂ ਇਹਨਾਂ 'ਚ ਕਮਾਈ ਵੱਧ ਹੈ, ਉਹਨਾਂ ਦੀ ਖੇਚਲ ਬਹੁਤ ਹੈ, ਕੰਮ ਕਰਨ ਵਾਲੇ ਬੰਦੇ ਨਹੀਂ ਮਿਲਦੇ ਆਪਾਂ ਨੂੰ, ਤੇ ਇਹ ਆਪਾਂ ਘਰ ਦੇ ਜੀ ਸਾਰੇ ਰਲ ਕੇ ਵਧੀਆ ਸੰਭਾਲ ਸਕਦੇ ਤੇ ਕਮਾਈ ਬਹੁਤ ਹੈ ਇਹਦੇ 'ਚ, ਵੱਡੇ ਪਸ਼ੂਆਂ ਨਾਲ ਵੱਧ ਕਮਾਈ ਹੈ ਜੀ ਇਹਨਾਂ 'ਚ।
ਹਾਂਜੀ ਜੀ ਬਾਈ। ਹਾਂਜੀ, ਠੀਕ ਹੈ ਬਾਈ।
ਵੀ ਮੇਰਾ ਤਾਂ ਇਹ ਕਹਿਣਾ ਜੀ, ਬਾਕੀ ਦੇਖੋ ਆਪੋ ਆਪਦਾ ਸਿਸਟਮ ਹੁੰਦਾ ਜੀ।
ਜਦੋਂ ਤੁਸੀਂ ਫਿਰ ਕਿਤੇ ਜਾਂਦੇ ਹੋ ਬਾਈ ਰਿਸ਼ਤੇਦਾਰੀ 'ਚ ਜਾਂ ਬਾਹਰ ਕਿਤੇ ਗਏ ਹੁੰਦੇ ਹੋ, ਰਾਤ ਲੱਗ ਜਾਂਦੀ ਆ, ਪਿੱਛੇ ਪਰਿਵਾਰ ਸਾਂਭ ਲੈਂਦਾ ਬੱਕਰੀਆਂ ਜੀ?
ਹਾਂਜੀ ਹਾਂਜੀ। ਆਪਣੇ ਆਪ ਸੰਭਾਲ ਲੈਂਦੇ ਆ, ਮੁੰਡਾ ਬਹੂ ਹੈ, ਮੇਰੀ ਗੁੜੀਆ ਜੀ, ਇਹ ਸਾਰੇ ਆਪਣੇ ਆਪ ਸੰਭਾਲਦੇ।
ਹਾਂਜੀ, ਠੀਕ ਹੈ ਬਾਈ।
ਹਾਂਜੀ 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 ਬਾਈ ਜੀ, ਦੇਖੋ ਪਹਿਲੀ ਵੀਡੀਓ ਤੇ ਆਪਣੇ ਭਰਾਵਾਂ ਨੇ ਬਹੁਤ ਰਿਸਪਾਂਸ ਦਿੱਤਾ ਤੇ ਆਪਾਂ ਨੂੰ, ਤੇ ਬਾਹਰ ਬੈਠੇ ਜਿਹੜੇ ਆਪਣੇ ਭਰਾ ਜੀ, ਇੱਕ ਕਰਨਵੀਰ ਇੰਗਲੈਂਡ ਤੋਂ ਜੀ, ਸਰੂਪ ਵਿਰਦੀ ਇੱਕ ਮੁੰਡਾ ਜੀ, ਮੇਰੇ ਖਿਆਲ ਆਸਟ੍ਰੇਲੀਆ ਬੈਠਾ ਜੀ, ਤੇ ਉਹ ਭਰਾਵਾਂ ਨੇ ਮੈਨੂੰ ਬਹੁਤ ਕੁਛ ਕਿਹਾ ਜੀ।
ਹਾਂਜੀ ਹਾਂਜੀ ਜੀ।
ਉਹਨਾਂ ਨੇ ਕਿਹਾ ਭਰਾ ਜੀ ਅਗਰ ਤੁਸੀਂ ਇਸ ਕੰਮ ਦੇ ਵਿੱਚ ਮਤਲਬ ਤੁਹਾਨੂੰ ਕਿਤੇ ਵੀ ਮੁਸੀਬਤ ਆਉਂਦੀ ਹੈ ਵੀ ਅਸੀਂ ਤੁਹਾਡੇ ਨਾਲ ਆਏ।
ਹਾਂਜੀ, ਠੀਕ ਹੈ ਜੀ।
ਇੱਥੋਂ ਤੱਕ ਕਿ ਉਹਨਾਂ ਨੇ ਬਹੁਤ ਕੁਛ ਕਿਹਾ ਜੀ, ਮੈਂ ਉਨੀ ਗੱਲ ਤੁਹਾਨੂੰ ਨਹੀਂ ਆਖਦਾ।
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਅਸੀਂ ਤੁਹਾਡੇ ਨਾਲ, ਬਾਹਰ ਵਾਲੇ ਭਰਾਵਾਂ ਨੇ ਵੀ ਆਪਣੇ ਵਾਲੇ ਬਹੁਤ ਆਪਾਂ ਨੂੰ ਸਹਿਯੋਗ ਦਿੱਤਾ,
ਬਾਕੀ ਹੱਲਾਸ਼ੇਰੀ ਬਹੁਤ ਹੁੰਦੀ ਹੈ ਹਨਾ ਜੀ।
ਬਹੁਤ ਹੱਲਾਸ਼ੇਰੀ ਹੁੰਦੀ, ਹਰ ਥਾਂ ਤੋਂ ਫੋਨ ਆਇਆ ਜੀ ਆਪਾਂ ਨੂੰ, ਤੇ ਵਧੀਆ ਜੀ ਸਾਰਾ ਸਿਸਟਮ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਇੰਨੀ ਕੀਮਤੀ ਜਾਣਕਾਰੀ ਦਿੱਤੀ, ਜਿਹੜੀਆਂ ਆਪਦੀਆਂ ਬੱਕਰੀਆਂ ਪੱਠਾਂ ਦਿਖਾਈਆਂ, ਤੇ ਸਾਡੇ ਚੈਨਲ ਦੇ ਲਈ ਵੀ ਮਾਣ ਵਾਲੀ ਗੱਲ ਆ ਵੀ ਪਹਿਲੀ ਵਾਰ ਆਪਣੀਆਂ ਜਿਹੜੀਆਂ ਬੱਕਰੀਆਂ ਹਨਾ ਉਹ ਯੰਗ ਫਾਰਮਰ ਚੈਨਲ ਤੇ ਆਈਆਂ ਨੇ।
ਧੰਨਵਾਦ ਬਾਈ ਜੀ। ਹਾਂਜੀ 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 ਹਾਂ ਜੀ ਜੀ। ਹਾਂਜੀ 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 ਆਈਆਂ ਨੇ। ਦੇਖੋ ਇਹ ਬਾਈ ਪੰਮਾ ਜੀ ਦੀ ਦੇਣ ਹੈ, ਮੇਰੇ ਉਸਤਾਦ ਜੀ ਦੀ, ਤੇ ਪਰਮਾਤਮਾ ਉਹਨਾਂ ਦੀ ਉਮਰ ਵਧਾਵੇ ਜੀ।
ਹਾਂਜੀ ਜੀ ਜੀ।
ਤੇ ਜਿਹੜੇ ਭਰਾ ਮੇਰੀ ਵੀਡੀਓ ਦੇਖਦੇ ਨੇ ਸਾਰੇ ਵੀਡੀਓ ਸ਼ੇਅਰ ਕਰਿਓ ਜੀ ਤੇ ਲਾਈਕ ਕਰਿਓ ਇਸ ਮੇਰੀ ਵੀਡੀਓ ਨੂੰ।
ਹਾਂਜੀ।